ਅੱਜ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਜਿਹੜੀ ਕਿਤਾਬ ਚੁਣੀ ਹੈ, ਉਹ ਚੁਣੀ ਹੋਈ ਕਿਤਾਬ ਹੈ ਬੱਚਿਆਂ ਲਈ ਅਰਥ ਸ਼ਾਸਤਰ। ਰੰਗਨਾਇਕਮਾ ਚਿੰਤਨ ਜਗਤ ਦਾ ਜਾਣਿਆ ਪਛਾਣਿਆ ਨਾਮ ਹੈ। ਉੱਨੀ ਸੌ ਉਨਤਾਲੀ ਚ ਜਨਮੀ ਰੰਗਨਾਇਕਮਾ ਭਾਰਤੀ ਮਾਰਕਸਵਾਦੀ ਲੇਖਕ ਅਤੇ ਆਲੋਚਕ ਹੈ। ਸੋ ਸਰ, ਮੇਰਾ ਤੁਹਾਡੇ ਨਾਲ ਜਿਹੜਾ ਇਸ ਕਿਤਾਬ ਨਾਲ ਸੰਬੰਧਿਤ ਪਹਿਲਾ ਸਵਾਲ ਤਾਂ ਇਹੀ ਹੈ ਕਿ ਅਸੀਂ ਬੱਚਿਆਂ ਵਾਲੀ ਹੀ ਕਿਤਾਬ ਜਿਹੜੀ ਹੈ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਕਿਉਂ ਚੁਣੀ?
ਇਹ ਕਿਤਾਬ ਬੱਚਿਆਂ ਲਈ ਅਰਥ ਸ਼ਾਸਤਰ ਹੈ।
ਹੂੰ।
ਜ਼ਿੰਦਗੀ ਦੀਆਂ ਜਿਹੜੀਆਂ ਸਾਰੀਆਂ ਗਤੀਵਿਧੀਆਂ, ਉਹ ਜਿਸ ਧੁਰੀ ਦੇ ਦੁਆਲੇ ਘੁੰਮਦੀਆਂ ਨੇ, ਉਹ ਅਰਥ ਸ਼ਾਸਤਰ।
ਅਰਥ ਸ਼ਾਸਤਰ।
ਹੁਣ ਕਿਉਂਕਿ ਮੈਂ ਤੁਹਾਨੂੰ ਦੱਸਿਆ ਕਿ ਅਰਥ ਸ਼ਾਸਤਰ ਦਾ ਨਿਗਾ, ਤੇ ਜਿਹੜੀ ਮੈਨੂੰ ਕਲੈਰਿਟੀ ਹੋਈ ਉਹਦੇ 'ਚ ਇੱਕ ਕਲੈਰਿਟੀ ਤਾਂ ਸਰਪਲਸ ਵੈਲਿਊ ਬਾਰੇ ਸੀ ਵੀ ਸਰਪਲਸ ਵੈਲਿਊ ਕੀ ਹੁੰਦੀ ਹੈ।
ਹੂੰ ਜੀ।
ਮੈਂ ਆਪਣੇ ਨਾਲ ਦੇ ਸਹਿਯੋਗੀ ਦੋਸਤਾਂ, ਮਿੱਤਰਾਂ ਤੇ ਅਰਥ ਸ਼ਾਸਤਰ ਦੇ ਪ੍ਰੋਫੈਸਰਾਂ ਨੂੰ ਇਹ ਪੁੱਛਿਆ ਸਵਾਲ, ਤਾਂ ਉਹਨਾਂ ਨੂੰ ਉਹਦਾ ਜਵਾਬ ਨਹੀਂ ਆਇਆ। ਸਾਡੇ ਰਿਜ਼ਰਵ ਬੈਂਕ ਕੋਲ ਸੋਨਾ ਕਿਉਂ ਰੱਖਿਆ ਜਾਂਦਾ ਹੈ?
ਜੀ।
ਸੋ ਇਹ ਸਵਾਲ ਵੀ ਮੈਂ ਪੁੱਛਿਆ ਤਾਂ ਉਹ ਕਹਿੰਦੇ ਸੋਨਾ ਰੱਖਿਆ ਜਾਂਦਾ ਹੈ, ਪਰ ਰੱਖਿਆ ਕਿਉਂ ਜਾਂਦਾ ਹੈ ਇਹਦਾ ਜਵਾਬ ਨਹੀਂ ਪਤਾ। ਇਸ ਲੇਖਕਾਂ ਨੇ ਇੰਨੀ ਬਖੂਬੀ ਨਾਲ ਸਮਝਾਇਆ ਹੈ ਕਿ ਪਹਿਲਾ ਸਮਾਜ ਵਸਤੂ ਵਟਾਂਦਰੇ ਦਾ ਸਮਾਜ ਹੈ।
ਹੂੰ।
ਉਦੋਂ ਰੁਪਈਆ ਨਹੀਂਗਾ, ਉਦੋਂ ਕੋਈ ਕਰੰਸੀ ਨਹੀਂਗੀ।
ਸਰ, ਇਸ ਕਿਤਾਬ ਦੇ ਵਿੱਚ ਇੱਕ ਲਾਈਨ ਹੈ ਕਿ ਹਰ ਕਿਰਤ ਕੰਮ ਹੈ ਪਰ ਹਰ ਕੰਮ ਕਿਰਤ ਨਹੀਂ। ਇਸ ਸੈਂਟੈਂਸ ਤੋਂ ਕੀ ਭਾਵ ਹੈ? ਨਮਸਕਾਰ, R P D twenty-four ਤੁਸੀਂ ਦੇਖ ਰਹੇ ਹੋ, ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਪ੍ਰੋਗਰਾਮ ਸ਼ਬਦ ਬੋਲਦੇ ਲੈ ਕੇ। ਅੱਜ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਜਿਹੜੀ ਕਿਤਾਬ ਚੁਣੀ ਹੈ, ਉਹ ਚੁਣੀ ਹੋਈ ਕਿਤਾਬ ਹੈ ਬੱਚਿਆਂ ਲਈ ਅਰਥ ਸ਼ਾਸਤਰ। ਸੋ ਸ਼ੁਰੂਆਤ ਕਰਦੇ ਹਾਂ ਇਸ ਕਿਤਾਬ ਤੇ ਗੱਲਬਾਤ ਕਰਨ ਲਈ। ਤਾਂ ਦੱਸ ਦਈਏ ਕਿ ਰੰਗਨਾਇਕਮਾ ਚਿੰਤਨ ਜਗਤ ਦਾ ਜਾਣਿਆ ਪਛਾਣਿਆ ਨਾਮ ਹੈ। ਉੱਨੀ ਸੌ ਉਨਤਾਲੀ ਚ ਜਨਮੀ ਰੰਗਨਾਇਕਮਾ ਭਾਰਤੀ ਮਾਰਕਸਵਾਦੀ ਲੇਖਕ ਅਤੇ ਆਲੋਚਕ ਹੈ। ਉਸ ਦੀਆਂ ਰਚਨਾਵਾਂ ਦੇ ਮੁੱਖ ਵਿਸ਼ੇ ਲਿੰਗਕ ਸਮਾਨਤਾ ਅਤੇ ਭਾਰਤ ਜਾਤੀ ਤੇ ਜਮਾਤੀ ਵਰਗਾਂ 'ਚ ਵੰਡੇ ਸਮਾਜ ਅੰਦਰ ਔਰਤਾਂ ਦੇ ਪਰਿਵਾਰਕ ਜੀਵਨ ਦਾ ਸਾਹਿਤ ਰੂਪਾਂਤਰਣ ਕਰਨਾ ਹੈ। ਉਹ ਲਗਾਤਾਰ ਉੱਨੀ ਸੌ ਪਚਪਨ ਤੋਂ ਲਿਖ ਰਹੀ ਹੈ। ਹੁਣ ਤੱਕ ਉਸਨੇ ਲਗਭਗ ਪੰਦਰਾਂ ਨਾਵਲ, ਸੱਤਰ ਛੋਟੀਆਂ ਕਹਾਣੀਆਂ ਅਤੇ ਕਈ ਲੇਖ ਲਿਖੇ ਹਨ। ਉਸ ਦੀਆਂ ਰਚਨਾਵਾਂ ਦੀਆਂ ਕੁੱਲ ਸੱਠ ਜਿਲਦਾਂ ਪ੍ਰਕਾਸ਼ਿਤ ਹੋ ਚੁੱਕੀਆਂ ਹਨ। ਉੱਨੀ ਸੌ ਪੈਂਹਠ ਦੀ ਗੱਲ ਕਰੀਏ ਤਾਂ ਉਸ ਸਮੇਂ ਉਸ ਦੇ ਨਾਵਲ ਬਲੀਪੀਤਮ ਲਈ ਆਂਧਰ ਪ੍ਰਦੇਸ਼ ਸਰਕਾਰ ਦਾ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ। ਰੰਗਨਾਇਕਮਾ ਦਾ ਜਨਮ ਇੱਕੀ ਸਤੰਬਰ ਉੱਨੀ ਸੌ ਉਨਤਾਲੀ ਨੂੰ ਆਂਧਰ ਪ੍ਰਦੇਸ਼ ਦੇ ਪੱਛਮੀ ਗੋਦਾਵਰੀ ਜ਼ਿਲ੍ਹੇ ਦੇ ਤਾੜੇਪੱਲੀ ਗੁਡੇਮ ਦੇ ਨੇੜੇ ਬੋਮਿਡੀ ਪਿੰਡ ਵਿੱਚ ਹੋਇਆ ਸੀ। ਉਸ ਦਾ ਪਹਿਲਾ ਨਾਮ ਦਦਨਾਲਾ ਹੈ। ਉਸ ਦੇ ਛੇ ਭੈਣ ਭਰਾ ਹਨ। ਉਸ ਨੇ ਉੱਨੀ ਸੌ ਪਚਪਨ ਵਿੱਚ ਐਸ ਐਸ ਐਲ ਸੀ ਯਾਨੀ ਸੈਕੰਡਰੀ ਸਕੂਲ ਲਿਵਿੰਗ ਸਰਟੀਫਿਕੇਟ ਦੀ ਪ੍ਰੀਖਿਆ ਪਾਸ ਕੀਤੀ। ਉਹ ਆਪਣੀ ਪੜ੍ਹਾਈ ਜਾਰੀ ਨਹੀਂ ਰੱਖ ਸਕੀ ਕਿਉਂਕਿ ਉਸ ਦੇ ਮਾਪੇ ਉਸ ਨੂੰ ਕਿਸੇ ਦੂਰ ਦੇ ਕਾਲਜ ਵਿੱਚ ਭੇਜਣ ਦੇ ਵਿੱਤੀ ਤੌਰ ਤੇ ਸਮਰੱਥ ਨਹੀਂ ਸਨ। ਉਸਨੇ ਬਲੀਪੀਤਮ ਯਾਨੀ ਕਿ ਬਲੀਦਾਨ ਦੀ ਵੇਦੀ ਲਿਖਿਆ, ਇੱਕ ਪ੍ਰਸਿੱਧ ਨਾਵਲ ਜੋ ਉੱਨੀ ਸੌ ਬਾਹਠ ਵਿੱਚ ਆਂਧਰ ਪ੍ਰਦੇਸ਼ ਵਿੱਚ ਲੜੀਵਾਰ ਕੀਤਾ ਗਿਆ ਸੀ। ਇਹ ਨਾਵਲ ਇੱਕ ਬ੍ਰਾਹਮਣ ਵਿਧਵਾ ਅਰੁਣਾ ਬਾਰੇ ਹੈ ਜੋ ਇੱਕ ਦਲਿਤ ਸਮਾਜ ਸੇਵਕ ਭਾਸਕਰ ਨਾਲ ਵਿਆਹ ਕਰਦੀ ਹੈ ਅਤੇ ਸਮਾਜ ਵਿੱਚ ਅੰਤਰਜਾਤੀ ਵਿਆਹਾਂ ਅਤੇ ਵਿਧਵਾਵਾਂ ਦੇ ਲਗਾਏ ਗਏ ਕਲੰਕ ਦੀ ਪੜਚੋਲ ਕਰਦੀ ਹੈ। ਉਹ ਉੱਨੀ ਸੌ ਤਿਹੱਤਰ ਵਿੱਚ ਮਾਰਕਸਵਾਦ ਦੇ ਸੰਪਰਕ ਵਿੱਚ ਆਈ ਅਤੇ ਉਦੋਂ ਤੋਂ ਹੀ ਉਸ ਦ੍ਰਿਸ਼ਟੀਕੋਣ ਤੋਂ ਲਿਖਣਾ ਸ਼ੁਰੂ ਕਰ ਦਿੱਤਾ। ਉਹ ਉੱਨੀ ਸੌ ਚੁਹੱਤਰ ਵਿੱਚ ਪ੍ਰਕਾਸ਼ਿਤ ਆਪਣੀ ਰਚਨਾ ਰਮਾਇਣ ਵਿਸ਼ਵਰਿਕਸ਼ਮ ਲਈ ਸਭ ਤੋਂ ਵੱਧ ਜਾਣੀ ਜਾਂਦੀ ਹੈ, ਜਿਸ ਵਿੱਚ ਉਸਨੇ ਹਿੰਦੂ ਮਹਾਕਾਵ ਰਮਾਇਣ ਦੀ ਮਾਰਕਸਵਾਦੀ ਦ੍ਰਿਸ਼ਟੀਕੋਣ ਤੋਂ ਆਲੋਚਨਾ ਕੀਤੀ ਹੈ। ਇਹ ਕਿਤਾਬ ਤਿੰਨ ਖੰਡਾਂ ਵਾਲੀ ਲੜੀ ਸੀ ਅਤੇ ਹੁਣ ਮਾਰਚ ਦੋ ਹਜ਼ਾਰ ਪੰਜ ਤੋਂ ਸ਼ਾਹੀ ਆਕਾਰ ਵਿੱਚ ਸੱਤ ਸੌ ਛਿਆਲੀ ਪੰਨਿਆਂ ਵਾਲੀ ਇੱਕ ਖੰਡ ਦੇ ਰੂਪ ਵਿੱਚ ਉਪਲਬਧ ਹੈ। ਉਸ ਦੀ ਇੱਕ ਹੋਰ ਮਹੱਤਵਪੂਰਨ ਰਚਨਾ ਮਾਰਕਸ ਦਾ ਕੈਪੀਟਲ ਪਰਿਚੈ ਹੈ, ਜੋ ਕਿ ਤਿੰਨ ਖੰਡਾਂ ਵਿੱਚ ਮਾਰਕਸ ਦੇ ਦਾਸ ਕੈਪੀਟਲ ਦਾ ਜਾਣ ਪਛਾਣ ਹੈ। ਪਹਿਲਾ ਖੰਡ ਉੱਨੀ ਸੌ ਅਠੱਤਰ ਵਿੱਚ ਪ੍ਰਕਾਸ਼ਿਤ ਹੋਇਆ ਸੀ ਅਤੇ ਉਸ ਸਮੇਂ ਦਾਸ ਕੈਪੀਟਲ ਦਾ ਕੋਈ ਤੇਲੁਗੂ ਅਨੁਵਾਦ ਉਪਲਬਧ ਨਹੀਂ ਸੀ। ਉਸਨੇ ਤਿੰਨ ਖੰਡਾਂ ਵਾਲਾ ਨਾਵਲ ਜਾਨਕੀ ਵਿਮੁਕਤੀ ਯਾਨੀ ਕਿ ਭਾਵ ਜਾਨਕੀ ਦਾ ਛੁਟਕਾਰਾ ਲਿਖਿਆ, ਜਿਸ ਵਿੱਚ ਉਸਨੇ ਦਲੀਲ ਦਿੱਤੀ ਕਿ ਮਾਰਕਸਵਾਦ ਲਿੰਗ ਸਮਾਨਤਾ ਦਾ ਸਹੀ ਮਾਰਗ ਹੈ। rangnaika ਦੀਆਂ ਲਿਖਤਾਂ ਦੀ ਸਭ ਤੋਂ ਉੱਤਮ ਵਿਸ਼ੇਸ਼ਤਾ ਇਹ ਹੈ ਕਿ ਉਹ ਸਭ ਤੋਂ ਸਪਸ਼ਟ ਢੰਗ ਨਾਲ ਲਿਖਦੀ ਹੈ ਅਤੇ ਉਸ ਦੇ ਵਿਰੋਧੀ ਵੀ ਇਸ ਤੱਥ ਨੂੰ ਸਵੀਕਾਰ ਕਰਦੇ ਹਨ। ਦੋ ਹਜ਼ਾਰ ਇੱਕ ਵਿੱਚ ਉਸਨੇ ਬੁੱਧ ਕਾਫੀ ਨਹੀਂ ਹੈ, ਅੰਬੇਡਕਰ ਕਾਫੀ ਨਹੀਂ ਹੈ, ਜਾਤ ਦੇ ਸਵਾਲ ਨੂੰ ਹੱਲ ਕਰਨ ਲਈ ਮਾਰਕਸ ਵੀ ਜ਼ਰੂਰੀ ਹੈ ਸਿਰਲੇਖ ਵਾਲੀ ਇੱਕ ਕਿਤਾਬ ਲਿਖੀ, ਜਿਸ ਵਿੱਚ ਉਸਨੇ ਅੰਬੇਡਕਰ ਦੇ ਅੰਦੋਲਨ ਦਾ ਆਲੋਚਨਾਤਮਕ ਵਿਸ਼ਲੇਸ਼ਣ ਕੀਤਾ ਅਤੇ ਆਪਣੀਆਂ ਲਿਖਤਾਂ ਵਿੱਚ ਅਸੰਗਤੀਆਂ ਵੱਲ ਇਸ਼ਾਰਾ ਕੀਤਾ। ਇਸ ਕਿਤਾਬ ਵਿੱਚ ਉਸਨੇ ਜਾਤ ਦੇ ਮੁੱਦੇ ਦਾ ਹੱਲ ਲੱਭਣ ਲਈ ਮਾਰਕਸਵਾਦ ਨੂੰ ਸਮਝਣ ਦੀ ਜ਼ਰੂਰਤ ਤੇ ਜ਼ੋਰ ਦਿੱਤਾ। ਉਸਨੇ ਉੱਨੀ ਸੌ ਪੈਂਹਠ ਵਿੱਚ ਬਲੀਪੀਤਮ ਲਈ ਆਂਧਰਾ ਪ੍ਰਦੇਸ਼ ਸਰਕਾਰ ਦਾ ਸਾਹਿਤ ਅਕਾਦਮੀ ਪੁਰਸਕਾਰ ਜਿੱਤਿਆ ਅਤੇ ਉੱਨੀ ਸੌ ਪਚੱਤਰ ਵਿੱਚ ਇਸ ਤੇ ਇੱਕ ਫਿਲਮ ਵੀ ਬਣਾਈ ਗਈ। ਹਾਲਾਂਕਿ ਮਾਰਕਸਵਾਦ ਦੇ ਸੰਪਰਕ ਤੋਂ ਬਾਅਦ ਉਸਨੇ ਸਰਕਾਰੀ ਜਾਂ ਗੈਰ ਸਰਕਾਰੀ ਪੁਰਸਕਾਰਾਂ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਉਸਨੇ ਨਾਵਲ ਲਿਖਣਾ ਘੱਟ ਕਰ ਦਿੱਤਾ ਕਿਉਂਕਿ ਉਸ ਨੂੰ ਲੱਗਦਾ ਸੀ ਕਿ ਮਾਰਕਸਵਾਦ ਲਈ ਅਤੇ ਤੇਲਗੂ ਲੋਕਾਂ ਨੂੰ ਮਾਰਕਸਵਾਦ ਦਾ ਪ੍ਰਚਾਰ ਕਰਨ ਲਈ ਅਜੇ ਵੀ ਬਹੁਤ ਕੰਮ ਕਰਨਾ ਬਾਕੀ ਹੈ। ਉਸਨੇ ਜ਼ੋਰ ਦੇ ਕੇ ਕਿਹਾ ਕਿ ਕੋਈ ਵੀ ਇਨਕਲਾਬ ਉਦੋਂ ਤੱਕ ਨਹੀਂ ਬਚੇਗਾ ਜਦੋਂ ਤੱਕ ਪ੍ਰੋਲੇਤਾਰੀ ਕਮਿਊਨਿਜ਼ਮ ਦੀ ਮੂਲ ਵਿਚਾਰਧਾਰਾ ਨੂੰ ਨਹੀਂ ਸਮਝਦਾ। ਉਸ ਦਾ ਵਿਚਾਰ ਉਸ ਦੀਆਂ ਰਚਨਾਵਾਂ ਜਿਵੇਂ ਕਿ ਚਾਈਨਾ ਲੋ ਐਮ ਜਾਰੂਗੁਤੁੰਡੀ ਯਾਨੀ ਚੀਨ ਵਿੱਚ ਕੀ ਹੋ ਰਿਹਾ ਹੈ ਅਤੇ ਚਾਈਨਾ ਲੋ ਐਮ ਜਾਰੂਗੁਤੁੰਡੀ ਚੀਨ ਵਿੱਚ ਕੀ ਹੋ ਰਿਹਾ ਹੈ ਵਿੱਚ ਝਲਕਦਾ ਸੀ। ਇਹ ਕਿਤਾਬ What Happened in Soviet Russia ਯਾਨੀ ਕਿ ਇਜ਼ਰਾਈਲ ਅਤੇ ਸੋਵੀਅਤ ਰਸ਼ੀਆ ਲੋ ਐਮ ਜਰੀਗਿੰਡੀ ਸੋਵੀਅਤ ਰੂਸ ਵਿੱਚ ਕੀ ਹੋਇਆ ਵਿੱਚ ਸਪਸ਼ਟ ਤੌਰ ਤੇ ਝਲਕਦਾ ਹੈ। ਦੋਵੇਂ ਕਿਤਾਬਾਂ ਚਾਰਲਸ ਬੈਥਲਹਿਮ ਦੇ ਕੰਮਾਂ ਦਾ ਜਾਣ ਪਛਾਣ ਹਨ।
ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਹਰ ਵਾਰ ਦੀ ਤਰ੍ਹਾਂ ਡਾਕਟਰ ਤੇਜਿੰਦਰ ਵਿਲੀ ਜੀ। ਸਭ ਤੋਂ ਪਹਿਲਾਂ ਨਮਸਕਾਰ ਕਰਦੇ ਹਾਂ ਜੀ।
ਨਮਸਕਾਰ ਸਾਰਿਕਾ ਜੀ।
ਸੋ ਸਰ, ਮੇਰਾ ਤੁਹਾਡੇ ਨਾਲ ਜਿਹੜਾ ਇਸ ਕਿਤਾਬ ਨਾਲ ਸੰਬੰਧਿਤ ਪਹਿਲਾ ਸਵਾਲ ਤਾਂ ਇਹੀ ਹੈ ਕਿ ਅਸੀਂ ਬੱਚਿਆਂ ਵਾਲੀ ਹੀ ਕਿਤਾਬ ਜਿਹੜੀ ਹੈ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਕਿਉਂ ਚੁਣੀ ਹੈ?
ਦੇਖੋ, ਜਦੋਂ ਇਸ ਕਿਤਾਬ ਨੂੰ ਮੈਂ ਲਿਆ ਤਾਂ ਮੈਂ ਇਸ ਕਰਕੇ ਲਿਆ ਵੀ ਇਹ ਕੋਈ ਪੌਣੇ ਕੁ ਚਾਰ ਸੌ ਪੰਨਿਆਂ ਦੀ ਕਿਤਾਬ ਬੱਚਿਆਂ ਲਈ ਲਿਖ ਦਿੱਤੀ ਗਈ ਹੈ, ਵੀ ਇਹਦੇ 'ਚ ਕੀ ਹੈ।
ਜੀ।
ਇਹ ਕਿਤਾਬ ਬੱਚਿਆਂ ਲਈ ਅਰਥ ਸ਼ਾਸਤਰ ਹੈ।
ਹੂੰ
ਮੈਂ ਅਰਥ ਸ਼ਾਸਤਰ ਦਾ ਵਿਦਿਆਰਥੀ ਨਹੀਂ, ਪਰ ਮੈਂ ਸਦਾ ਹੀ ਇਹ ਸੋਚਦਾ ਰਿਹਾ ਕਿ ਅਰਥ ਸ਼ਾਸਤਰ ਤੋਂ ਬਿਨਾਂ ਮਨੁੱਖ ਅਧੂਰਾ ਹੈ, ਕਿਉਂਕਿ ਜ਼ਿੰਦਗੀ ਦੀਆਂ ਜਿਹੜੀਆਂ ਸਾਰੀਆਂ ਗਤੀਵਿਧੀਆਂ ਉਹ ਜਿਸ ਧੁਰੀ ਦੇ ਦੁਆਲੇ ਘੁੰਮਦੀਆਂ ਨੇ ਉਹ ਅਰਥ ਸ਼ਾਸਤਰ ਹੈ।
ਜੀ, ਬਿਲਕੁਲ, ਅਰਥ ਸ਼ਾਸਤਰ, ਬਿਲਕੁਲ।
ਸੋ ਇਸ ਕਰਕੇ ਮੇਰੀ ਰੁਚੀ ਇਹ ਜਾਣਨ ਦੀ ਸੀ ਕਿ ਬੱਚਿਆਂ ਨੂੰ ਕਿਹੜਾ ਅਰਥ ਸ਼ਾਸਤਰ ਏਡੀ ਵੱਡੀ ਕਿਤਾਬ 'ਚ ਸਿਖਾਇਆ ਜਾਣਾ।
ਜੀ।
ਇਹ ਕਿਤਾਬ ਤੇਲਗੂ ਭਾਸ਼ਾ ਦੀ ਲੇਖਕਾ ਰੰਗਾ ਨਕਾਮਾ ਦੀ ਹੈ ਤੇ ਰੰਗਾ ਨਕਮਾ ਏਡੀ ਵੱਡੀ ਲੇਖਕ ਹੈ ਕਿ ਮੈਂ ਉਹਨਾਂ ਦੀਆਂ ਹੋਰ ਪੁਸਤਕਾਂ ਵੀ ਪੜ੍ਹੀਆਂ ਨੇ, ਹਿੰਦੀ 'ਚ ਵੀ ਤੇ ਪੰਜਾਬੀ 'ਚ।
ਜੀ ਜੀ ਜੀ।
ਜਦੋਂ ਤੁਸੀਂ ਕਿਸੇ ਲੇਖਕਾ ਦੇ ਪ੍ਰਤੀ ਜਾਂ ਲੇਖਕ ਪ੍ਰਤੀ ਆਪਣੇ ਮਨ 'ਚ ਇੱਕ ਵਿਸ਼ਵਾਸਯੋਗ ਥਾਂ ਬਣਾ ਲੈਂਦੇ ਹੋ ਨਾ, ਤੇ ਫਿਰ ਤੁਹਾਨੂੰ ਲੱਗਦਾ ਵੀ ਇਹ ਖਰੀਦਣੀ, ਇਹਨੂੰ ਪੜ੍ਹਨਾ ਨਾ ਤਾਂ ਸਮੇਂ ਦੀ ਵੇਸਟੇਜ ਹੋਏਗੀ ਤੇ ਨਾ ਤੁਸੀਂ ਧਨ ਦੀ ਵੇਸਟੇਜ ਕਰ ਰਹੇ ਹੋਗੇ।
ਹੂੰ ਜੀ ਬਿਲਕੁਲ ਬਿਲਕੁਲ।
ਸੋ ਮੈਂ ਇਸ ਕਿਤਾਬ ਨੂੰ ਇਸ ਲਈ ਖਰੀਦ ਲਿਆ। ਤੇ ਜਿਵੇਂ ਕਹਿੰਦੇ ਨੇ ਨੇ ਕਿ ਪੜ੍ਹਦਿਆਂ ਪੜ੍ਹਦਿਆਂ ਮੈਨੂੰ ਲੱਗਾ ਕਿ ਚਲੋ ਅੱਜ ਸਟਾਰਟ ਕਰਦੇ ਹਾਂ, ਖੜੇ ਖੜੇ ਭੂਮਿਕਾ ਪੜ੍ਹਦਾ ਮੈਂ।
ਹੂੰ
ਮੇਰੇ ਟੇਬਲ ਤੇ ਪੜ੍ਹਨ ਨੂੰ ਹੋਰ ਕਿਤਾਬਾਂ ਪਈਆਂ ਸੀ, ਰੂਟੀਨ 'ਚ ਵੇਟ ਕਰ ਰਹੀਆਂ ਸੀਗੀਆਂ, ਤੇ ਇਹ ਮੈਂ ਭੂਮਿਕਾ ਜੋ ਮੈਂ ਭੂਮਿਕਾ ਸ਼ੁਰੂ ਕੀਤੀ ਤੇ ਮੈਨੂੰ ਲੱਗਾ ਕਿ ਇਹ ਗੱਲਾਂ ਜਿਹੜੀਆਂ ਬੱਚਿਆਂ ਨੂੰ, ਇਹ ਖਾਸ ਕਰਕੇ ਸੱਤਵੀਂ, ਅੱਠਵੀਂ, ਨੌਵੀਂ ਤੇ ਦਸਵੀਂ ਦੇ ਬੱਚਿਆਂ ਨੂੰ ਸੁਜੈਸਟ ਕਰਦੇ ਨੇ ਪੜ੍ਹਨ ਲਈ, ਮੈਨੂੰ ਲੱਗਾ ਕਿ ਇਹ ਗੱਲਾਂ ਤਾਂ ਮੈਨੂੰ ਵੀ ਨਹੀਂ ਆਉਂਦੀਆਂ, ਇਹ ਮੈਨੂੰ ਪੜ੍ਹਨੀ ਚਾਹੀਦੀ ਹੈ।
ਜੀ ਜੀ।
ਜਦੋਂ ਮੈਂ ਇਸ ਕਿਤਾਬ ਨੂੰ ਪੜ੍ਹਨ ਲੱਗਾ ਤਾਂ ਮੈਨੂੰ ਇਸ ਕਿਤਾਬ ਸੰਬੰਧੀ ਦੋ ਗੱਲਾਂ ਜਿਹੜੀਆਂ ਉੱਭਰਵੇਂ ਰੂਪ ਵਿੱਚ ਸਵਾਲ ਖੜੇ ਕਰਦੀਆਂ ਦਿਖੀਆਂ। ਇੱਕ ਤੇ ਹੈ ਵੀ ਇਸ ਕਿਤਾਬ ਦੇ ਵਿੱਚ ਦਿੱਤੀਆਂ ਗਈਆਂ ਉਦਾਹਰਨਾਂ ਔਰ ਜਿਹੜਾ ਵਰਤਾਂਤ ਸਿਰਜਣ ਦਾ ਸਰਲ ਤਰੀਕਾ ਹੈ ਉਹ ਬੱਚਿਆਂ ਵਾਲਾ ਹੈ, ਪਰ ਜਿਹੜਾ ਇਹਦਾ ਕੰਟੈਂਟ ਹੈ, ਜਿਹੜਾ ਸਮਝਾਇਆ ਜਾ ਰਿਹਾ ਹੈ, ਉਹ ਵੱਡਿਆਂ ਵਾਲਾ ਹੈ।
ਜੀ ਹੂੰ ਹੂੰ
ਇਸ ਕਰਕੇ ਇਹ ਕਿਤਾਬ ਬੱਚਿਆਂ ਲਈ ਨਹੀਂ, ਇਹ ਕਿਤਾਬ ਵੱਡਿਆਂ ਲਈ ਹੈ।
ਜੀ।
ਮੇਰੇ ਲਈ ਇਹ ਰੌਚਕ ਲੱਗੀ ਤੇ ਮੈਂ ਇਹਨੂੰ ਇੰਨੀ ਰੁਚੀ ਦੇ ਨਾਲ ਪੜ੍ਹਿਆ ਕਿ ਇਹਨੂੰ ਮੈਂ ਚਾਰ ਦਿਨਾਂ 'ਚ ਸਮਾਪਤ ਕਰ ਦਿੱਤਾ।
ਹੂੰ ਜੀ।
ਹੁਣ ਕਿਉਂਕਿ ਮੈਂ ਤੁਹਾਨੂੰ ਦੱਸਿਆ ਕਿ ਅਰਥ ਸ਼ਾਸਤਰ ਦਾ ਨਿਗਾ, ਤੇ ਜਿਹੜੀ ਮੈਨੂੰ ਕਲੈਰਿਟੀ ਹੋਈ ਉਹਦੇ 'ਚ ਇੱਕ ਕਲੈਰਿਟੀ ਤਾਂ ਸਰਪਲਸ ਵੈਲਿਊ ਬਾਰੇ ਸੀ ਵੀ ਸਰਪਲਸ ਵੈਲਿਊ ਕੀ ਹੁੰਦੀ ਹੈ।
ਹੂੰ ਜੀ।
ਮੈਂ ਆਪਣੇ ਨਾਲ ਦੇ ਸਹਿਯੋਗੀ ਦੋਸਤਾਂ, ਮਿੱਤਰਾਂ ਤੇ ਅਰਥ ਸ਼ਾਸਤਰ ਦੇ ਪ੍ਰੋਫੈਸਰਾਂ ਨੂੰ ਇਹ ਪੁੱਛਿਆ ਸਵਾਲ, ਤਾਂ ਉਹਨਾਂ ਨੂੰ ਉਹਦਾ ਜਵਾਬ ਨਹੀਂ ਆਇਆ।
ਹੂੰ
ਇੱਕ ਸਵਾਲ ਜਿਹੜਾ ਮੈਂ ਬਾਰ-ਬਾਰ ਉਹਨਾਂ ਨੂੰ ਹੋਰ ਪੁੱਛਿਆ ਉਹ ਸੀ ਕਿ ਰੁਪਏ ਦੇ ਬਦਲੇ 'ਚ ਜਿੰਨੇ ਦੇ ਰੁਪਈਏ ਛਾਪੇ ਜਾਂਦੇ ਨੇ, ਉਹਨੇ ਦੇ ਬਦਲੇ 'ਚ ਸਾਡੇ ਰਿਜ਼ਰਵ ਬੈਂਕ ਕੋਲ ਸੋਨਾ ਕਿਉਂ ਰੱਖਿਆ ਜਾਂਦਾ ਹੈ?
ਜੀ।
ਸੋ ਇਹ ਸਵਾਲ ਵੀ ਮੈਂ ਪੁੱਛਿਆ ਤਾਂ ਉਹ ਕਹਿੰਦੇ ਸੋਨਾ ਰੱਖਿਆ ਜਾਂਦਾ ਹੈ, ਪਰ ਰੱਖਿਆ ਕਿਉਂ ਜਾਂਦਾ ਹੈ, ਇਹਦਾ ਜਵਾਬ ਨਹੀਂ ਪਤਾ।
ਹੂੰ
ਸੋ ਜੇ ਇਹ ਕਿਤਾਬ ਉਹਨਾਂ ਟੀਚਰਾਂ ਨੂੰ ਜਿਹੜੇ ਅਰਥ ਸ਼ਾਸਤਰ ਪੜ੍ਹਾਉਂਦੇ ਨੇ ਉਹਨਾਂ ਨੂੰ ਇਸ ਗੱਲ ਦਾ ਜਵਾਬ ਦਿੰਦੀ ਹੈ, ਤੇ ਫਿਰ ਤਾਂ ਮੈਨੂੰ ਲੱਗਦਾ ਹੈ ਕਿ ਬੱਚਿਆਂ ਵਾਸਤੇ ਨਹੀਂ, ਇਹ ਬੱਚਿਆਂ ਵਾਂਗੂ ਸਿਖਾਉਂਦੀ ਹੋਈ ਵੱਡਿਆਂ ਦੀ ਸਮਝਦਾਰੀ ਵਾਲੀ ਕਿਤਾਬ ਹੈ।
ਜੀ ਜੀ।
ਇਹ ਬੱਚਿਆਂ ਵਾਸਤੇ ਨਹੀਂ, ਇਹ ਵੱਡਿਆਂ ਵਾਸਤੇ ਕਿਤਾਬ
ਜੀ ਬਿਲਕੁਲ ਸਰ, ਅਗਲਾ ਸਵਾਲ ਮੈਂ ਕਰਾਂਗੀ ਕਿ ਮੁੱਢਲਾ ਸਮਾਜ ਕਿਸ ਕਿਸਮ ਦਾ ਸੀ ਤੇ ਕਿਸ ਤਰ੍ਹਾਂ ਦਾ ਜਿਹੜਾ ਵਸਤੂ ਵਟਾਂਦਰਾ ਜਿਹੜਾ ਹੈ ਉਹ ਹੁੰਦਾ ਸੀਗਾ?
ਹੈ। ਇਸ ਕਿਤਾਬ ਨੇ ਇਸ ਮਨੁੱਖੀ ਸਮਾਜ ਦੇ ਵਿਕਾਸ ਦੀਆਂ ਵੱਖ-ਵੱਖ ਜਿਹੜੇ ਪੜਾਅ ਨੇ, ਉਹਨਾਂ ਦੀਆਂ ਵੱਖ-ਵੱਖ ਸਥਿਤੀਆਂ ਦਾ ਐਨਾਲਿਸਿਸ ਇੰਨੀ ਬਰੀਕ ਬੀਨੀ ਨਾਲ ਅਰਥ ਸ਼ਾਸਤਰ ਦੇ ਦ੍ਰਿਸ਼ਟੀਕੋਣ ਤੋਂ ਕੀਤਾ ਹੈ ਬਈ ਉਹ ਆਪਣੇ ਆਪ ਵਿੱਚ ਹਰ ਵਿਅਕਤੀ ਨੂੰ ਸਮਝਣਾ ਚਾਹੀਦਾ ਹੈ।
ਹੂੰ ਜੀ ਜੀ ਹੂੰ
ਪਹਿਲਾ ਸਮਾਜ ਜਿਹਨੂੰ ਅਸੀਂ ਮੁੱਢਲਾ ਸਮਾਜ ਵੀ ਕਹਿੰਦੇ ਆ, ਜਿਹਨੂੰ ਅਸੀਂ ਮੁੱਢਲਾ ਸਮਾਨਤਾਵਾਦੀ ਸਮਾਜ ਵੀ ਕਹਿ ਦਿੰਦੇ ਆ, ਜਿੱਥੇ ਮਨੁੱਖ ਆਜ਼ਾਦ ਹੈ, ਜਿੱਥੇ ਮਨੁੱਖ ਆਪਣੇ ਜੋਗੀ ਕਿਰਤ ਕਰਦਾ ਹੈ, ਜਿੱਥੇ ਮੰਨ ਲਓ ਉਦਾਹਰਨ ਦਿੰਦੇ ਨੇ ਕਿ ਇੱਕ ਵਿਅਕਤੀ ਹੈ ਜਿਹੜਾ ਘੜਾ ਬਣਾਉਣ ਦਾ ਕੰਮ ਕਰਦਾ ਹੈ, ਉਹ ਮਿੱਟੀ ਨੂੰ ਗੁੰਨਦਾ ਹੈ, ਉਹਨੂੰ ਤਿਆਰ ਕਰਦਾ ਹੈ, ਉਹਨੂੰ ਗੋਲ ਕਰਦਾ ਹੈ, ਫਿਰ ਉਹਨੂੰ ਪਕਾਉਂਦਾ ਹੈ।
ਜੀ। ਹੂੰ ਜੀ।
ਇਹ ਡਿਵੈਲਪਮੈਂਟ ਹਜ਼ਾਰਾਂ ਸਾਲਾਂ ਦੇ ਬਾਅਦ ਹੁੰਦੀ ਹੈ।
ਜੀ।
ਇਹ ਇਹ ਜੰਮਦੇ ਮਨੁੱਖ ਦਾ ਸਫ਼ਰ ਨਹੀਂਗਾ। ਇਸ ਸਮਾਜ ਨੇ ਜਦੋਂ ਇੱਕ ਸਮਾਜਿਕ ਰੂਪ 'ਚ ਰਹਿਣਾ ਸ਼ੁਰੂ ਕੀਤਾ ਨਾ, ਉਸ ਵੇਲੇ ਦੀ ਹੈ। ਮਨੁੱਖ ਦਾ ਇੱਕ ਸਮਾਜ ਤੱਕ ਰਹਿਣ ਦਾ ਸਫ਼ਰ ਆਪਣੇ ਆਪ 'ਚ ਹਜ਼ਾਰਾਂ ਸਾਲਾਂ ਦਾ। ਜਦੋਂ ਉਹਦੇ ਕੋਲ ਅੱਗ ਆ ਜਾਂਦੀ ਹੈ, ਜਦੋਂ ਉਹ ਅੱਗ ਦੇ ਨਾਲ ਭੁੰਨਿਆ ਹੋਇਆ ਮੀਟ ਖਾਣਾ ਸ਼ੁਰੂ ਕਰਦਾ ਹੈ, ਜਦੋਂ ਉਹਨੂੰ ਅੱਗ ਦੀ ਵਰਤੋਂ, ਅੱਗ ਦੀ ਸ਼ਕਤੀ ਤੇ ਸਮਰੱਥਾ ਦਾ ਪਤਾ ਲੱਗਦਾ ਹੈ, ਉਸੇ ਵੇਲੇ ਘੜਾ ਜਿਹੜਾ ਆ ਉਹ ਬਣਦਾ ਹੈ।
ਹੂੰ ਜੀ ਹੂੰ ਜੀ। ਹੂੰ
ਘੜਾ ਮੁੱਢਲਾ ਇੱਕ ਔਜ਼ਾਰ ਹੈ ਜਿਹੜਾ ਬਣਦਾ ਹੈ।
ਜੀ।
ਹੁਣ ਇਹ ਬੀਬੀ ਇਹ ਗੱਲ ਸਮਝਾਉਣ ਦੇ ਕਾਬਲ ਹੈ ਕਿ ਜਿਹੜਾ ਘੜਾ ਬਣਿਆ, ਉਹਦੇ ਤੇ ਜਦੋਂ ਘੜਾ ਬਣਾਉਣ ਵਾਲੇ ਨੇ ਕਿਰਤ ਕੀਤੀ ਤਾਂ ਉਹਨੂੰ ਜਿਸ ਚੀਜ਼ ਦੀ ਲੋੜ ਸੀ, ਤਾਂ ਉਹਨੇ ਉਸ ਲੋੜ ਦੀ ਪੂਰਤੀ ਲਈ ਜਿਸ ਬੰਦੇ ਕੋਲ ਜੁੱਤੀਆਂ ਬਣਾਉਣ ਵਾਲੇ ਕੋਲ ਮੰਨ ਲਓ ਉਹ ਗਿਆ, ਉਹਨੇ ਕਿਹਾ ਭਾ ਕਿ ਤੂੰ ਜੁੱਤੀ ਬਣਾਉਣਾ, ਮੈਂ ਘੜਾ ਬਣਾਉਣਾ, ਤੂੰ ਮੇਰੇ ਤੋਂ ਘੜਾ ਲੈ ਲੈ, ਮੈਨੂੰ ਜੁੱਤੀਆਂ ਦੇ ਜੋੜੇ ਦੀ ਲੋੜ ਹੈ, ਤੂੰ ਮੈਨੂੰ ਜੁੱਤੀਆਂ ਦਾ ਜੋੜਾ ਦੇ ਦੇ।
ਜੀ।
ਉਹ ਕਹਿੰਦਾ ਹਾਂ, ਮੈਨੂੰ ਵੀ ਪਾਣੀ ਪੀਣ ਦੀ ਦਿੱਕਤ ਆਉਂਦੀ ਸੀ, ਮੈਨੂੰ ਵੀ ਸਬਜ਼ੀ ਬਣਾਉਣ ਦੀ ਦਿੱਕਤ ਆਉਂਦੀ ਸੀ, ਤੂੰ ਮੈਨੂੰ ਘੜਾ ਦੇ ਦੇ, ਇਹਦੇ ਬਦਲੇ 'ਚ ਮੇਰੇ ਤੋਂ ਜੁੱਤੀ ਲੈ ਲੈ।
ਜੁੱਤੀ ਲੈ ਲਾ ਜੀ।
ਜੇ ਉਹਨਾਂ ਨੂੰ ਲੱਗਾ ਕਿ ਇਹ ਘੜੇ ਦੇ ਬਦਲੇ 'ਚ ਜੁੱਤੀਆਂ ਦਾ ਜੋੜਾ ਬਰਾਬਰ ਦਾ ਸੌਦਾ ਵਟਾਂਦਰਾ ਨੀਗਾ, ਤਾਂ ਉਹਨੇ ਕਿਹਾ ਨਹੀਂ, ਮੈਨੂੰ ਦੋ ਘੜੇ ਦੇ, ਇੱਕ ਵੱਡਾ ਘੜਾ ਦੇ, ਇੱਕ ਨਿੱਕਾ ਘੜਾ ਦੇ, ਕਿਉਂਕਿ ਜੁੱਤੀ ਤੇ ਵੱਧ ਸਮਾਂ ਲੱਗਦਾ ਹੈ, ਜੁੱਤੀ ਇੱਦਾਂ ਹੀ ਨਹੀਂ ਬਣ ਜਾਂਦੀ, ਤੂੰ ਤਾਂ ਦਿਹਾੜੀ 'ਚ ਚਾਰ ਘੜੇ ਬਣਾ ਲੈਣਾ ਤੇ ਜੁੱਤੀ ਬਣਦੀ ਹੈ ਚੌਹਾਂ ਦਿਨਾਂ 'ਚ ਇੱਕ।
ਹੂੰ ਜੀ। ਬਿਲਕੁਲ। ਹੂੰ
ਸੋ ਇਸ ਸਮੇਂ ਦੇ ਨਾਲ ਜੋੜ ਕੇ ਕਿਰਤ ਨੂੰ ਇਸ ਲੇਖਕਾਂ ਨੇ ਇੰਨੀ ਬਖੂਬੀ ਨਾਲ ਸਮਝਾਇਆ ਕਿ ਪਹਿਲਾ ਸਮਾਜ ਵਸਤੂ ਵਟਾਂਦਰੇ ਦਾ ਸਮਾਜ ਹੈ।
ਹੂੰ
ਉਦੋਂ ਰੁਪਈਆ ਨਹੀਂਗਾ, ਉਦੋਂ ਕੋਈ ਕਰੰਸੀ ਨਹੀਂਗੀ।
ਹੂੰ
ਅਸੀਂ ਆਪਣੀਆਂ ਲੋੜਾਂ ਦੇ ਨਾਲ ਦੂਸਰੇ ਦੇ ਕੋਲ ਜਾਂਦੇ ਹਾਂ। ਜੇ ਮੰਨ ਲਓ ਜੁੱਤੀਆਂ ਵਾਲੇ ਨੂੰ ਲੱਗਾ ਕਿ ਮੈਂ ਤਾਂ ਵੀ ਮੈਨੂੰ ਘੜੇ ਦੀ ਲੋੜ ਨਹੀਂ, ਫਿਰ ਅਸੀਂ ਉਹ ਘੜਾ ਲੈ ਕੇ ਛੱਜ ਬਣਾਉਣ ਵਾਲੇ ਕੋਲ ਚੱਲ ਗਏ।
ਜੀ।
ਛੱਜ ਬਣਾਉਣ ਵਾਲੇ ਨੂੰ ਕਿਹਾ ਵੀ ਮੈਨੂੰ ਤੂੰ ਛੱਜ ਦੇ ਦੇ, ਮੈਂ ਜੁੱਤੀਆਂ ਵਾਲੇ ਨੂੰ ਛੱਜ ਦੀ ਜ਼ਰੂਰਤ ਹੈ, ਮੈਂ ਉਹਨੂੰ ਛੱਜ ਦੇਣੇ ਆ ਦੋ, ਉਹ ਤੋਂ ਮੈਂ ਜੁੱਤੀਆਂ ਲੈਣੀਆਂ। ਸੋ ਵਸਤੂ ਵਟਾਂਦਰਾ ਤਿੰਨਾਂ ਦੇ ਵਿੱਚੋਂ ਦੀ ਹੋ ਗਿਆ।
ਹੂੰ
ਵਸਤੂ ਵਟਾਂਦਰਾ ਜਿਉਂ-ਜਿਉਂ ਜਟਲ ਹੁੰਦਾ ਗਿਆ, ਕਿਉਂਕਿ ਤੁਹਾਡੀਆਂ ਲੋੜਾਂ, ਤੁਹਾਡੀ ਉਸ ਕੰਮ, ਉਹ ਜਿਹੜੀ ਵਸਤੂ ਤੁਸੀਂ ਤਿਆਰ ਕੀਤੀ ਹੈ ਉਹਦੇ ਤੇ ਲੱਗੀ ਐਨਰਜੀ ਵੱਖੋ ਵੱਖਰੀ ਹੈ, ਲੋੜਾਂ ਵੱਖਰੀਆਂ ਵੱਖਰੀਆਂ ਨੇ।
ਜੀ।
ਹੁਣ ਘੜਾ ਤਾਂ ਟੁੱਟ ਜਾਏ ਭਾਵੇਂ ਦੂਸਰੇ ਦਿਨ ਟੁੱਟ ਜਾਏ, ਪਰ ਜੁੱਤੀ ਨੇ ਤਾਂ ਦੋ ਸਾਲ ਕੱਢ ਹੀ ਜਾਣੇ ਨੇ।
ਬਿਲਕੁਲ। ਬਿਲਕੁਲ ਬਿਲਕੁਲ।
ਸੋ ਇਸ ਕਰਕੇ ਵਸਤੂਆਂ ਦੀ ਲੋੜ, ਵਸਤੂਆਂ ਦੀ ਜਟਲਤਾ ਦੇ ਸਮਾਜ, ਇਹ ਵੀ ਹਜ਼ਾਰਾਂ ਸਾਲਾਂ ਦਾ ਸਫ਼ਰ ਹੈ। ਜਿਉਂ-ਜਿਉਂ ਅੱਗੇ ਵੱਧਦਾ ਹੈ ਤੇ ਵਸਤੂ ਵਟਾਂਦਰੇ ਵਿੱਚ ਦਿੱਕਤਾਂ ਆਉਂਦੀਆਂ ਨੇ।
ਹੂੰ
ਸੋ ਉਹਨਾਂ ਦਿੱਕਤਾਂ ਦੇ ਨਾਲ ਹੀ ਸਮਾਜ ਜਿਹੜਾ ਉਹਨੂੰ ਐਡਰੈਸ ਕਰਦਾ, ਉਹਨਾਂ ਨੂੰ ਮੁਖਾਤਬ ਹੁੰਦਾ ਤੇ ਅੱਗੇ ਚੱਲਦਾ ਹੈ।
ਜੀ ਬਿਲਕੁਲ। ਸਰ, ਇਸੇ ਤਰ੍ਹਾਂ ਮੇਰਾ ਅਗਲਾ ਸਵਾਲ ਇਹ ਹੈ ਕਿ ਜੋ ਗੁਲਾਮ ਸਮਾਜ ਹੈ ਕਦੋਂ ਹੋਂਦ ਦੇ ਵਿੱਚ ਆਇਆ ਤੇ ਕਿਵੇਂ ਇਹ ਖਤਮ ਹੋਇਆ?
ਹਜ਼ਾਰਾਂ ਸਾਲਾਂ ਦੇ ਮਨੁੱਖ ਦਾ ਸਫ਼ਰ, ਜਦੋਂ ਮਨੁੱਖ ਪਾਣੀਆਂ ਦੇ ਕੰਢਿਆਂ ਤੇ ਰਹਿ ਰਿਹਾ, ਜਦੋਂ ਫਲ ਖਾਂਦਾ, ਜਦੋਂ ਕਿਸੇ ਜਾਨਵਰ ਨੂੰ ਮਾਰ ਕੇ ਕੱਚਿਆਂ ਖਾ ਜਾਂਦਾ, ਹਜ਼ਾਰਾਂ ਸਾਲਾਂ ਬਾਅਦ ਅੱਗ ਜਿਹੜੀ ਹੈ ਉਹ ਉਹਨੂੰ ਮਿਲਦੀ ਹੈ, ਦੇਖਦਾ, ਫਿਰ ਉਹ ਅੱਗ ਨੂੰ ਸਾਂਭਦਾ, ਅੱਗ ਨੂੰ ਬਾਲਣਾ ਸਿੱਖਦਾ, ਫਿਰ ਉਸ ਅੱਗ ਤੇ ਭੁੰਨਿਆ ਮਾਸ ਖਾਣਾ ਸ਼ੁਰੂ ਕਰਦਾ, ਫਿਰ ਉਹਨੂੰ ਲੱਗਦਾ ਕਿ ਇਹ ਭੁੰਨਿਆ ਮਾਸ ਸੇਫ ਹੈ, ਸਵਾਦਲਾ ਹੈ, ਫਿਰ ਉਹ ਅੱਗ ਦੀ ਵਰਤੋਂ ਨਾਲ ਅੱਗੇ ਵਧਣਾ ਸ਼ੁਰੂ ਕਰਦਾ।
ਜੀ। ਜੀ। ਮਿਲਦੀ ਹੈ। ਹੂੰ ਜੀ।
ਕਬੀਲੇ ਹੋਂਦ ਚ ਆਉਂਦੇ ਨੇ। ਜਦੋਂ ਕਬੀਲੇ ਹੋਂਦ ਚ ਆਉਂਦੇ ਨੇ ਤੇ ਕਬੀਲਿਆਂ ਦਾ ਜਿਹੜਾ ਸਰਦਾਰ ਹੈ, ਜਿਹੜਾ ਵੱਧ ਸਮਰੱਥਾ ਰੱਖਦਾ, ਜਿਹੜਾ ਵੱਧ ਸ਼ਕਤੀਸ਼ਾਲੀ ਹੈ, ਉਹ ਮਨੁੱਖਾਂ ਦੀ ਜਿਹੜੀ ਕਿਰਤ ਹੈ ਉਹਦੇ ਤੇ ਕਬਜ਼ਾ ਕਰਦਾ ਹੈ।
ਹੂੰ
ਮੰਨ ਲਓ ਉਹਨੇ ਜਿਹੜਾ ਘੜੇ ਬਣਾਉਣ ਵਾਲਾ, ਜਿਹੜਾ ਆਜ਼ਾਦ ਘੜਾ ਬਣਾਉਂਦਾ ਹੈ, ਉਹਨੂੰ ਆਪਣੇ ਅਧੀਨ ਕਰ ਲਿਆ, ਜਿਹੜਾ ਜੁੱਤੀਆਂ ਬਣਾਉਂਦਾ ਉਹਨੂੰ ਆਪਣੇ ਅਧੀਨ ਕਰ ਲਿਆ, ਜਿਹੜਾ ਖੇਤੀਬਾੜੀ ਜਾਂ ਜੋ ਕੁਝ ਵੀ ਡੰਗਰ ਉਹਨੇ ਰੱਖੇ ਹੋਏ ਨੇ ਉਹਨਾਂ ਦਾ ਦੁੱਧ ਵੇਚਦਾ ਪਾਉਂਦਾ ਕਰਦਾ, ਵੇਚਣ ਦਾ ਕਨਸੈਪਟ ਤਾਂ ਅਜੇ ਹੈ ਹੀ ਨਹੀਂਗਾ।
ਜੀ ਜੀ
ਉਹ ਸਾਰੇ ਜਦੋਂ ਉਹਦੇ ਅਧੀਨ ਹੋ ਜਾਂਦੇ ਨੇ ਤਾਂ ਉਸ ਵੇਲੇ ਇੱਕ ਗੁਲਾਮਦਾਰੀ ਸਮਾਜ ਪੈਦਾ ਹੁੰਦਾ ਹੈ। ਗੁਲਾਮਦਾਰੀ ਸਮਾਜ ਵਿੱਚ ਜਿਵੇਂ ਡੰਗਰ ਵਿਕਦੇ ਨੇ, ਇਦਾਂ ਹੀ ਮਨੁੱਖ ਵੀ ਵਿਕਦੇ ਨੇ।
ਹੂੰ
ਮਨੁੱਖ, ਇੱਕ ਗੁਲਾਮ ਮਨੁੱਖ ਦਾ ਜਿਹੜਾ ਪੁੱਤਰ ਹੈ ਉਹ ਵੀ ਗੁਲਾਮ ਹੈ, ਉਹ ਵੀ ਆਪਣੇ ਮਾਲਕ ਦੀ ਗੁਲਾਮੀ ਕਰਦਾ ਹੈ।
ਜੀ
ਜਿਵੇਂ ਸਾਡੇ ਘਰ 'ਚ ਗਾਂ ਸੂਈ ਹੈ, ਉਹਨੇ ਵੱਛਾ ਜਾਂ ਵੱਛੀ ਦਿੱਤੀ ਹੈ ਤਾਂ ਉਹਦੀ ਉਹਦੀ ਮਾਲਕੀ ਸਾਡੀ ਹੈ।
ਹੂੰ
ਇੱਦਾਂ ਗੁਲਾਮਾਂ ਦੇ ਆਉਣ ਵਾਲੀਆਂ ਪੀੜ੍ਹੀਆਂ ਵੀ ਉਸ ਗੁਲਾਮ ਮਾਲਕ ਦੀਆਂ ਹੀ ਹੁੰਦੀਆਂ ਸੀ। ਗੁਲਾਮ ਭੱਜ ਨਾ ਜਾਣ, ਇਸ ਲਈ ਗੁਲਾਮਾਂ ਨੂੰ ਕਾਬੂ ਰੱਖਣ ਲਈ ਵੱਖ-ਵੱਖ ਤਰ੍ਹਾਂ ਦੇ ਤਸੀਹੇ ਦਿੱਤੇ ਜਾਂਦੇ ਸੀ।
ਜੀ
ਗੁਲਾਮਾਂ ਨੂੰ ਇੱਕ ਤਰ੍ਹਾਂ ਦੀ ਕੈਦ 'ਚ ਰੱਖਿਆ ਜਾਂਦਾ ਸੀ, ਗੁਲਾਮ ਭੱਜ ਨਾ ਜਾਣ, ਇਸੇ ਲਈ ਹੀ ਉਹਨਾਂ ਨੇ ਆਪਣੀ ਸਿਕਿਉਰਿਟੀ, ਆਪਣੇ ਐਸੇ ਮੈਂਬਰ ਤਕੜੇ ਰੱਖੇ ਹੁੰਦੇ ਸੀ ਜਿਹੜੇ ਗੁਲਾਮਾਂ ਨੂੰ ਡਰਾ ਕੇ ਰੱਖਦੇ ਸੀ, ਕੁੱਟਦੇ ਸੀ। ਈਵਨ then ਗੁਲਾਮਾਂ ਨੂੰ ਮਾਰ ਕੇ ਕੁੱਤਿਆਂ ਨੂੰ ਪਾ ਦਿੱਤਾ ਜਾਂਦਾ ਸੀ ਤੇ ਜਿੰਦਾ ਗੁਲਾਮ ਆਪਣੇ ਪਿਆਰੇ ਨਾਲ ਦੇ ਸਾਥੀ ਨੂੰ ਮਰਦਿਆਂ ਦੇਖਦੇ ਸੀ।
ਜੀ।
ਸੋ ਇਸ ਦੌਰ ਦੇ ਵਿੱਚ ਇੱਕ ਧਾਰਮਿਕ ਜਿਹੜਾ ਯੁੱਗ ਸ਼ੁਰੂ ਹੁੰਦਾ ਹੈ।
ਹੂੰ
ਐਸੇ ਕਥਾਕਾਰ ਜਿਹੜੇ ਉਹ ਪੈਦਾ ਹੁੰਦੇ ਨੇ, ਜਿਹੜੇ ਇਸ ਗੱਲ ਲਈ ਕਥਾਵਾਂ ਘੜਦੇ ਨੇ ਕਿ ਇੱਕ ਵਾਰੀ ਇੱਕ ਗੁਲਾਮ ਸੀ, ਉਹਨੇ ਮਾਲਕਾਂ ਦੀ ਬਹੁਤ ਸੇਵਾ ਕੀਤੀ, ਉਹ ਮਾਲਕ ਉਹਦੇ ਤੇ ਇੰਨੇ ਦਿਆਲ ਹੋਏ, ਮਾਲਕਾਂ ਨੇ ਉਹਨੂੰ ਇੰਨੀਆਂ ਜਗੀਰਾਂ ਬਖਸ਼ ਦਿੱਤੀਆਂ।
ਜੀ
ਸੋ ਉਹ ਜਦੋਂ ਵਿਅਕਤੀ ਮਰਿਆ, ਉਹ ਸਿੱਧਾ ਸਵਰਗਾਂ 'ਚ ਗਿਆ।
ਹੂੰ
ਦੂਸਰੇ ਬੰਨੇ ਪੈਰਲਲ ਇਦਾਂ ਦੀਆਂ ਕਹਾਣੀਆਂ ਘੜ ਦਿੱਤੀਆਂ ਕਿ ਇੱਕ ਗੁਲਾਮ ਸੀ ਜਿਹੜਾ ਮਾਲਕਾਂ ਦੀ ਪਿੱਠ ਪਿੱਛੇ ਉਹਨਾਂ ਦੀ ਬੁਰਾਈ ਕਰਦਾ ਸੀ, ਜਦੋਂ ਉਹ ਮਰਿਆ ਉਹ ਨਰਕਾਂ 'ਚ ਗਿਆ। ਸੋ ਇੱਕੋ ਸਮੇਂ ਰਾਜ ਵੀ ਹੋਂਦ 'ਚ ਆਉਂਦਾ, ਜਿਵੇਂ ਰਾਜ ਤੋਂ ਭਾਵ ਹੈ ਕਿ ਐਸੀ ਪੁਲਿਸ ਤੰਤਰ ਹੋਂਦ 'ਚ ਆਉਂਦੀ ਹੈ ਜਿਹੜੀ ਉਸ ਗੁਲਾਮਾਂ ਦੇ ਮਾਲਕ ਦੇ ਕਹਿਣ ਤੇ ਚੱਲਦੀ ਹੈ, ਤੇ ਇੱਕ ਧਰਮ ਹੋਂਦ 'ਚ ਆਉਂਦਾ ਜਿਹੜਾ ਧਰਮ ਗੁਲਾਮਾਂ ਨੂੰ ਗੁਲਾਮ ਬਣਾਉਣ ਵਿੱਚ ਰੋਲ ਨਿਭਾਉਂਦਾ।
ਜੀ ਹੂੰ ਜੀ
ਇਹ ਗੱਲ ਇਸ ਕਿਤਾਬ ਦੀ ਪ੍ਰਮੁੱਖ ਗੱਲ ਹੈ।
ਸਰ, ਅਗਲਾ ਸਵਾਲ ਇਹ ਹੈ ਕਿ ਜਗੀਰਦਾਰੀ ਸਮਾਜ ਜਿਹੜਾ ਹੈ ਉਹ ਗੁਲਾਮ ਸਮਾਜ ਨਾਲੋਂ ਕਿਵੇਂ ਵੱਖਰਾ ਹੈ?
ਇਹ ਕਿਤਾਬ ਪੜਾਅਵਾਰ, ਜਿਵੇਂ ਮੁੱਢਲਾ ਸਮਾਜ, ਗੁਲਾਮਦਾਰੀ ਸਮਾਜ, ਫਿਰ ਜਿਹੜਾ ਜ਼ਗੀਰਦਾਰੀ ਸਮਾਜ।
ਜੀ।
ਜਿਹੜਾ ਗੁਲਾਮ ਸਮਾਜ ਹੈ, ਉਹਦੇ ਵਿੱਚ ਤਾਂ ਗੁਲਾਮ ਪੈਸੇ ਨਹੀਂ ਲੈਂਦਾ, ਜਿੰਦਾ ਰਹਿਣ ਲਈ ਉਹਦੇ ਕੋਲ ਰੋਟੀ ਲੈਂਦਾ, ਉਹ ਆਪਣੀ ਕਿਰਤ ਦੇ ਬਦਲੇ 'ਚ ਜੋ ਉਹਨੂੰ ਦਿੰਦਾ ਉਹ ਮਾਲਕ ਦਿੰਦਾ ਤੇ ਉਹਦੇ ਤੇ ਉਹਨੂੰ ਸਬਰ ਕਰਨਾ ਪੈਂਦਾ, ਉਹਦਾ ਗੁਜ਼ਾਰਾ ਹੋਵੇ ਜਾਂ ਨਾ ਹੋਵੇ, ਇਹਦਾ ਮਾਲਕ ਨੂੰ ਫਰਕ ਨਹੀਂ ਪੈਂਦਾ।
ਹੂੰ ਜੀ ਜੀ।
ਫਿਰ ਜਦੋਂ ਤਬਦੀਲੀ ਆਉਂਦੀ ਹੈ ਤਾਂ ਉਹ ਜਿਹੜਾ ਗੁਲਾਮ ਮਾਲਕ ਹੈ, ਉਹ ਹਜ਼ਾਰਾਂ ਏਕੜਾਂ ਦਾ ਮਾਲਕ ਹੈ, ਉਹ ਉਸ ਯੁੱਗ 'ਚ ਖੇਤੀਬਾੜੀ ਸ਼ੁਰੂ ਕਰਦਾ। ਇਹ ਸਫ਼ਰ ਹਜ਼ਾਰਾਂ ਸਾਲਾਂ ਦਾ ਸਫ਼ਰ ਹੈ, ਇਹ ਇੱਕ ਦਿਨ ਦਾ ਇੱਕ ਰਾਤ ਦਾ ਸਫ਼ਰ ਨਹੀਂ।
ਹੂੰ ਜੀ।
ਹਜ਼ਾਰਾਂ ਸਾਲਾਂ ਬਾਅਦ ਗੁਲਾਮ ਸਮਾਜ ਜਿਹੜਾ ਆ ਉਹ ਜ਼ਗੀਰਦਾਰੀ ਸਮਾਜ 'ਚ ਤਬਦੀਲ ਹੁੰਦਾ। ਉਸ ਸਮਾਜ ਦੀ ਖਾਸੀਅਤ ਬਿਲਕੁਲ ਅਲੱਗ ਹੈ। ਇੱਥੇ ਉਹਨੂੰ ਬੰਨ੍ਹ ਕੇ ਨਹੀਂ ਰੱਖਿਆ ਜਾਂਦਾ, ਇੱਥੇ ਉਹ ਬੱਝਦਾ ਆਪ ਹੈ ਕਿ ਮੈਨੂੰ ਕੰਮ ਦਿਓ, ਮੈਨੂੰ ਉਸ ਕੰਮ ਦੇ ਬਦਲੇ ਪੈਸੇ ਦਿਓ, ਜਾਂ ਉਸ ਅਨਾਜ ਵਿੱਚੋਂ ਮੈਨੂੰ ਹਿੱਸਾ ਦਿਓ, ਮੈਂ ਤੁਹਾਡਾ ਵਰਕਰ ਹਾਂ, ਮੈਂ ਤੁਹਾਡਾ ਕੰਮ ਆਇਆ, ਮੈਂ ਤੁਹਾਡਾ ਕਿਰਤੀ ਹਾਂ, ਮੈਂ ਤੁਹਾਡਾ ਕਿਸਾਨ ਹਾਂ।
ਹੂੰ ਹੂੰ ਜੀ। ਹੂੰ
ਇੱਕ ਬੰਨੇ ਉਹ ਜ਼ਗੀਰਦਾਰ ਹੈ ਤੇ ਦੂਸਰੇ ਬੰਨੇ ਉਹਦਾ ਵਰਕਰ ਹੈ, ਉਹਦਾ ਜ਼ਿਮੀਂਦਾਰ ਹੈ।
ਹੂੰ
ਸੋ ਇਹ ਇੱਥੇ ਵੀ ਦੋ ਵੱਖ-ਵੱਖ ਵਰਗ ਹੋ ਗਏ, ਜਿਵੇਂ ਪਹਿਲੇ ਵਿੱਚ ਗੁਲਾਮ ਤੇ ਮਾਲਕ ਦਾ, ਇੱਥੇ ਜ਼ਗੀਰਦਾਰ ਦਾ ਤੇ ਕਿਸਾਨ ਦਾ ਜਾਂ ਮਜ਼ਦੂਰ ਦਾ, ਇੱਕ ਦੋ ਵੱਖ-ਵੱਖ ਵਰਗ ਹੋ ਗਏ।
ਜੀ।
ਸੋ ਇੱਥੇ ਉਹ ਹੈਗਾ ਤਾਂ ਆਜ਼ਾਦ ਹੈ, ਪਰ ਉਹਦੀ ਆਜ਼ਾਦੀ ਵਿੱਚ ਵੀ ਉਹਦੀ ਬੇਬਸੀ ਹੈ, ਉਹ ਕਿਤੇ ਨਹੀਂ ਜਾ ਸਕਦਾ, ਉਹਨੂੰ ਕਿਤੇ ਕੰਮ ਨਹੀਂ ਮਿਲਦਾ, ਉਹਨੂੰ ਆਪਣੇ ਜ਼ਗੀਰਦਾਰ ਦੀਆਂ ਲੇਲੜੀਆਂ ਕੱਢਣੀਆਂ ਪੈਂਦੀਆਂ ਨੇ ਤੇ ਉਹ ਉਹ ਤੋਂ ਕੰਮ ਲੈਂਦਾ ਤੇ ਕੰਮ ਦੇ ਬਦਲੇ 'ਚ ਉਹਨੂੰ ਤਿਲ ਫੁੱਲ ਜੋ ਵੀ ਮਿਲਦਾ, ਉਹ ਜਿਹੜਾ ਤੈਅ ਕੀਤਾ ਹੋਇਆ ਜ਼ਗੀਰਦਾਰ ਵੱਲੋਂ, ਉਹ ਉਹਨੂੰ ਨਸੀਬ।
ਹੂੰ ਇਸੇ ਤਰ੍ਹਾਂ ਗੱਲ ਕਰੀਏ ਪੂੰਜੀਵਾਦੀ ਸਮਾਜ ਦੀ ਤਾਂ ਉਹ ਕਦੋਂ ਹੋਂਦ ਵਿੱਚ ਆਉਂਦਾ ਹੈ?
ਦੇਖੋ, ਪੂੰਜੀਵਾਦੀ ਸਮਾਜ ਸਾਡਾ ਅੱਜ ਦਾ ਸਮਾਜ ਹੈ।
ਹੂੰ
ਪੂੰਜੀਵਾਦੀ ਸਮਾਜ ਬਾਰੇ ਇਹ ਇੱਕੋ ਦਿਨ ਦੀ ਸਥਿਤੀ ਅਸੀਂ ਨਹੀਂ ਕਹਿ ਸਕਦੇ ਵੀ ਇਹ ਕਿਸ ਦਿਨ ਹੋਂਦ ਚ ਆਇਆ।
ਜੀ।
ਪੰਜਾਬ ਤੇ ਹਿੰਦੁਸਤਾਨ ਤਾਂ ਅਜੇ ਵੀ ਅਰਧ ਪੂੰਜੀਵਾਦ ਹੈ।
ਹੂੰ
ਇੰਗਲੈਂਡ ਦੇ ਵਿੱਚ ਉੱਨੀਵੀਂ ਸਦੀ ਚ ਪੂੰਜੀਵਾਦ ਆ ਜਾਂਦਾ ਹੈ। ਕਿਸੇ ਦੇਸ਼ 'ਚ ਜ਼ਗੀਰਦਾਰੀ ਸਮਾਜ ਦੀ ਟੈਨਿਓਰ ਬਹੁਤ ਥੋੜ੍ਹੀ ਹੈ, ਕਿਤੇ ਲੰਮੀ ਹੈ। ਜਿਹੜਾ ਪੂੰਜੀਵਾਦੀ ਸਮਾਜ ਹੈ, ਇਹ ਸਮਾਜ ਜਿਹੜਾ ਆ, ਇਹ ਜ਼ਗੀਰਦਾਰੀ ਸਮਾਜ ਤੋਂ ਅਗਲੀ ਸਥਿਤੀ ਹੈ।
ਜੀ।
ਇਹ ਟ੍ਰਾਂਜੈਕਸ਼ਨ ਦਾ ਪੀਰੀਅਡ ਜਿਹੜਾ, ਇਹ ਵੀ ਇਸੇ ਤਰ੍ਹਾਂ ਹਜ਼ਾਰਾਂ ਸਾਲਾਂ ਦਾ ਪੀਰੀਅਡ ਹੈ। ਇਹਦੇ ਵਿੱਚ ਜਿਹੜਾ ਰਿਸ਼ਤਾ ਹੈ ਉਹ ਪੂੰਜੀਪਤੀ ਤੇ ਮਜ਼ਦੂਰ ਦਾ ਹੈ। ਉੱਥੇ ਹੁਣ ਜ਼ਗੀਰਦਾਰ ਨਹੀਂ ਰਹਿ ਗਿਆ, ਉੱਥੇ ਹੁਣ ਕਿਸਾਨ ਨਹੀਂ ਰਹਿ ਗਿਆ, ਉੱਥੇ ਮਜ਼ਦੂਰ ਹੈ।
ਜੀ। ਹੂੰ
ਮਜ਼ਦੂਰ ਉਹ ਹੈ, ਜਾਂ ਤਾਂ ਉਹ ਇੱਕ ਦਿਹਾੜੀ ਕਰਕੇ ਤੇ ਸ਼ਾਮ ਨੂੰ ਦਿਹਾੜੀ ਦੇ ਪੈਸੇ ਲਿਆਉਂਦਾ, ਜਾਂ ਉਹ ਮਹੀਨੇ ਬਾਅਦ ਜਾਂਦਾ ਤੇ ਪੈਸੇ ਲਿਆਉਂਦਾ। ਉਹਨੂੰ ਤਨਖਾਹ ਮਿਲੇ ਜਾਂ ਦਿਹਾੜੀ ਮਿਲੇ, ਉਹ ਮਜ਼ਦੂਰ ਹੈ।
ਜੀ।
ਮਜ਼ਦੂਰ ਕਾਰਖਾਨਿਆਂ 'ਚ ਵੀ ਕੰਮ ਕਰਦਾ ਹੈ, ਮਜ਼ਦੂਰ ਖੇਤਾਂ 'ਚ ਵੀ ਕੰਮ ਕਰਦਾ ਹੈ। ਜਦੋਂ ਖੇਤੀਬਾੜੀ ਸਨਅਤ ਵਿੱਚ ਤਬਦੀਲ ਹੋ ਜਾਂਦੀ ਹੈ, ਜਦੋਂ ਕਾਰਖਾਨੇ ਲੱਗਦੇ ਨੇ, ਜਦੋਂ ਸਾਰੇ ਕੰਮ ਮਸ਼ੀਨਾਂ ਨਾਲ ਹੋਣੇ ਸ਼ੁਰੂ ਹੁੰਦੇ ਨੇ ਜਾਂ ਇਹ ਕਾਰਖਾਨਿਆਂ ਦੇ ਯੁੱਗ ਦਾ ਆਰੰਭ ਹੁੰਦਾ ਹੈ, ਉਦੋਂ ਪੂੰਜੀਵਾਦੀ ਦੌਰ ਦਾ ਆਰੰਭ ਹੁੰਦਾ ਹੈ।
ਹੂੰ ਹੂੰ
ਇਹ ਚਾਰ ਵੱਖ-ਵੱਖ ਪੜਾਅ ਨੇ ਜਿਨ੍ਹਾਂ ਵਿੱਚ ਇਹ ਦੋ ਵਰਗ ਜਿਹੜੇ ਨੇ ਉਹ ਐਜ਼ it is ਬਣੇ ਰਹਿੰਦੇ ਨੇ ਮੁੱਢਲੇ ਸਮਾਜ ਨੂੰ ਛੱਡ ਕੇ।
ਜੀ। ਇਸੇ ਤਰ੍ਹਾਂ ਸਰ, ਇਸ ਕਿਤਾਬ ਦੇ ਵਿੱਚ ਇੱਕ ਲਾਈਨ ਹੈ ਕਿ ਹਰ ਕਿਰਤ ਕੰਮ ਹੈ ਪਰ ਹਰ ਕੰਮ ਕਿਰਤ ਨਹੀਂ। ਇਸ ਸੈਂਟੈਂਸ ਤੋਂ ਕੀ ਭਾਵ ਹੈ?
ਦੇਖੋ, ਹਰ ਕਿਰਤ ਜਿਹੜੀ ਹੈ ਉਹ ਕੰਮ ਹੈ, ਪਰ ਹਰ ਕੰਮ ਕਿਰਤ ਨਹੀਂ।
ਹੂੰ ਜੀ।
ਇਹ ਗੱਲ ਬਹੁਤ ਇੰਪੋਰਟੈਂਟ ਹੈ, ਦੇਖਣ ਨੂੰ ਬੜੀ ਸਰਲ ਲੱਗਦੀ ਹੈ।
ਜੀ ਜੀ ਜੀ।
ਮੰਨ ਲਓ ਮੈਂ ਆਪਣੇ ਲਈ ਆਪਣੇ ਘਰ ਵਿੱਚ ਰੋਟੀ ਪਕਾਉਣਾ, ਆਟਾ ਗੁੰਨ੍ਹਦਾ, ਫਿਰ ਮੈਂ ਰੋਟੀ ਬਣਾਉਣਾ ਤੇ ਮੈਂ ਸਬਜ਼ੀ ਚੀਰਦਾ, ਕੱਟਦਾ, ਬਣਾਉਣਾ, ਇਹ ਕੰਮ ਹੈ ਪਰ ਕਿਰਤ ਨਹੀਂ।
ਹੂੰ ਜੀ ਜੀ ਹੂੰ
ਕਿਰਤ ਉਹ ਆ ਜਿਹਦੇ ਸਾਨੂੰ ਪੈਸੇ ਮਿਲਦੇ ਨੇ। ਮੰਨ ਲਓ ਮੈਂ ਸੌ ਬੰਦੇ ਦੀ ਰੋਟੀ ਬਣਾਉਣਾ, ਉਹਦੇ ਬਦਲਿਆਂ 'ਚ ਮੈਨੂੰ ਪੈਸੇ ਮਿਲਦੇ ਨੇ ਤੇ ਉਹ ਜਿਹੜਾ ਕੰਮ ਹੈ ਕਿਰਤ ਹੈ।
ਜੀ।
ਸੋ ਹਰ ਕੰਮ ਕਿਰਤ ਨਹੀਂਗਾ, ਠੀਕ ਹੈ।
ਹੂੰ
ਤੇ ਇਹ ਗੱਲ ਸਮਝਣ ਦੀ ਲੋੜ ਹੈ, ਜਦੋਂ ਅਸੀਂ ਆਪਣੀ ਜੀਵਿਕਾ ਦੇ ਲਈ, ਆਪਣੇ ਜਿੰਦੇ ਰਹਿਣ ਲਈ ਕੰਮ ਕਰਦੇ ਹਾਂ, ਤਾਂ ਉਹ ਜਿਹੜਾ ਕੰਮ ਹੈ ਉਹ ਕਿਰਤ ਨਹੀਂ ਹੁੰਦਾ।
ਜੀ। ਕਿਰਤ ਨਹੀਂ ਹੈ। ਜੀ।
ਜਦੋਂ ਅਸੀਂ ਮੰਨ ਲਓ ਮੈਂ ਚਾਰ ਮਾਸੂਮ ਬੱਚਿਆਂ ਨੂੰ ਸਾਂਭਣ ਦਾ ਕੰਮ ਕਰਦਾ, ਤਾਂ ਉਹਨਾਂ ਨੂੰ ਨਵਾਉਣਾ, ਧਵਾਉਣਾ, ਖਾਣਾ ਖਿਲਾਉਣਾ, ਉਹ ਮੇਰੀ ਕਿਰਤ ਹੈ।
ਹੂੰ ਜੀ।
ਜੇ ਮੈਂ ਆਪ ਖਾਣਾ ਪੀਣਾ, ਨਹਾਉਂਦਾ ਧੋਂਦਾ, ਤਾਂ ਉਹ ਕਿਰਤ ਨਹੀਂ ਗਾ, ਉਹ ਕੰਮ ਹੈ।
ਹੂੰ ਜੀ ਜੀ ਬਿਲਕੁਲ। ਇਸੇ ਤਰ੍ਹਾਂ ਸਰ, ਅਗਲਾ ਸਵਾਲ ਇਹ ਹੈ ਕਿ ਜਦੋਂ ਰੁਪਈਆ ਛਪਦਾ ਹੈ ਤਾਂ ਇਸ ਦੇ ਬਦਲੇ 'ਚ ਗੋਲਡ ਕਿਉਂ ਰੱਖਿਆ ਜਾਂਦਾ ਹੈ?
ਇਹ ਸਵਾਲ ਮੈਂ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਮੈਂ ਆਪਣੇ ਦੋਸਤਾਂ ਮਿੱਤਰਾਂ, ਅਰਥ ਸ਼ਾਸਤਰ ਦੇ ਵਿਦਵਾਨ ਪ੍ਰੋਫੈਸਰ ਨੂੰ ਪੁੱਛਿਆ, ਉਹ ਕਹਿੰਦੇ ਵੀ ਅਸੀਂ ਇਹ ਤਾਂ ਗੱਲ ਪੜ੍ਹੀ ਹੈ ਕਿ ਜਦੋਂ ਗੋਲਡ ਰੱਖਿਆ ਜਾਂਦਾ ਹੈ, ਅੱਜ ਗੋਲਡ ਦੀ ਥਾਂ ਤੇ ਨਾਲ ਕੰਪੈਰੀਟਿਵਲੀ ਵਿਦੇਸ਼ੀ ਕਰੰਸੀ ਵੀ ਰੱਖ ਲਈ ਜਾਂਦੀ ਹੈ, ਕਰੰਸੀ ਦੇ ਭੰਡਾਰ ਵੀ ਗੋਲਡ ਦੇ ਪੈਰਲਲ ਮੰਨ ਲਏ ਜਾਂਦੇ ਆ, ਪਰ ਇਹ ਨਹੀਂ ਸਾਨੂੰ ਪਤਾ ਵੀ ਗੋਲਡ ਰੱਖਿਆ ਕਿਉਂ ਜਾਂਦਾ।
ਜੀ ਜੀ ਜੀ। ਹੂੰ ਹੂੰ ਜੀ।
ਇਹ ਕਿਤਾਬ ਇਹ ਸਮਝਾਉਂਦੀ ਹੈ।
ਹੂੰ
ਮੈਂ ਇਹ ਬਹੁਤ ਰੋਚਕ ਕਹਾਣੀ ਹੈ, ਦੋ ਮਿੰਟ ਲਾ ਕੇ ਲੈਂਦਾ।
ਜੀ।
ਉਹ ਕਹਿੰਦੇ ਕਿ ਮੁੱਢਲੇ ਸਮਾਜ 'ਚ ਤੇ ਵਸਤੂ ਵਟਾਂਦਰਾ ਕਿ ਘੜੇ ਨਾਲ ਅਸੀਂ ਚੱਪਲਾਂ ਜੁੱਤੀ ਬਦਲਾ ਲਈ, ਫਿਰ ਸੋਨੇ, ਕੁਝ ਹੋਰ ਵੀ ਸਾਧਨ ਬਣੇ, ਪਰ ਅਲਟੀਮੇਟਲੀ ਸੋਨੇ ਦੇ ਸਿੱਕੇ ਬਣੇ ਵੀ ਆਹ ਸੋਨੇ ਦਾ ਸਿੱਕਾ ਜਿਹੜਾ ਇਹਦੀ ਕੀਮਤ ਇੰਨੀ ਆ, ਆਹ ਸੋਨੇ ਦੇ ਸਿੱਕੇ ਦੀ ਕੀਮਤ ਇਹਦੀ ਆ, ਇਹਦੀ ਇੰਨੀ ਆ।
ਹੂੰ ਜੀ। ਹੂੰ
ਫਿਰ ਲੋਕਾਂ ਕੋਲ ਸੋਨੇ ਦੇ ਸਿੱਕੇ ਨੇ, ਕੁਝ ਸਾਲਾਂ ਬਾਅਦ ਉਹ ਸਿੱਕੇ ਜਿਹੜੇ ਨੇ ਘਸਣੇ ਸ਼ੁਰੂ ਹੋ ਜਾਂਦੇ ਨੇ।
ਜੀ।
ਉਹ ਜਦੋਂ ਸਿੱਕੇ ਘਸਣੇ ਸ਼ੁਰੂ ਹੁੰਦੇ ਨੇ ਤੇ ਉਹ ਜਿਹੜੀ ਵੈਲਿਊ ਉਹਦੀ ਲੈਸ ਹੋ ਗਈ ਸੋਨੇ ਦੀ, ਉਹ ਕਿੱਥੇ ਗਈ?
ਹੂੰ
ਫਿਰ ਗੱਲ ਦਿਮਾਗ 'ਚ ਆਉਂਦੀ ਹੈ ਵੀ ਸੋਨੇ ਦੇ ਸਿੱਕੇ ਚਲਾਉਣ ਦੀ ਕੀ ਲੋੜ ਹੈ, ਅਸੀਂ ਸੋਨੇ ਦੇ ਸਿੱਕੇ ਦੇ ਬਜਾਏ ਅਸੀਂ ਲੋਹੇ ਦਾ ਸਿੱਕਾ ਚਲਾ ਦਿੱਤਾ, ਪਿੱਤਲ ਦਾ ਸਿੱਕਾ ਚਲਾ ਦਿੱਤਾ। ਪਹਿਲਾਂ ਇਹ ਚੱਲੇ, ਪੇਪਰ ਦੇ ਬਾਅਦ ਚੱਲਦੇ ਨੇ।
ਜੀ।
ਜੇ ਅਸੀਂ ਲੋਹੇ ਦਾ ਚਲਾ ਕੇ ਕਿਸੇ ਨੂੰ ਕਿਹਾ ਵੀ ਆਹ ਤੈਨੂੰ ਅਸੀਂ ਸੋਨੇ ਦੇ ਸਿੱਕੇ ਦੇ ਬਦਲੇ ਇੰਨੇ ਲੋਹੇ ਦੇ ਸਿੱਕੇ ਦੇ ਦਿੱਤੇ, ਜਿੱਦਣ ਤੇਰਾ ਜੀ ਕੀਤਾ ਸਾਡੇ ਕੋਲ ਸਿੱਕੇ ਨਾਲ ਸਿੱਕਾ ਬਦਲਾ ਲਈ, ਜਾਂ ਤੂੰ ਜਿਸ ਮਰਜ਼ੀ ਦੁਕਾਨ ਤੇ ਜਾਈਂ ਇਹ ਸਿੱਕੇ ਦੇਵੀਂ ਤੇ ਬਦਲੇ 'ਚ ਸੋਨਾ ਲੈ ਲਈ।
ਹੂੰ ਜੀ। ਹੂੰ
ਸੋ ਇਹ ਸੋਨਾ ਜਿਹੜਾ ਅਸੀਂ ਰਿਜ਼ਰਵ ਬੈਂਕ ਵਿੱਚ ਰਿਜ਼ਰਵ ਰੱਖਦੇ ਹਾਂ ਜਾਂ ਅੱਜ ਫੋਰਨ ਕਰੰਸੀ ਰੱਖਦੇ ਹਾਂ, ਤਾਂ ਅਸੀਂ ਇਸ ਪੈਰਲਲ ਰੱਖਦੇ ਹਾਂ ਕਿ ਜਿਹੜਾ ਸਰਕੂਲੇਸ਼ਨ ਵਿੱਚ ਅੱਜ ਪੇਪਰ ਦਾ ਰੁਪਈਆ ਹੈ, ਜੋ ਫਟ ਜਾਂਦਾ ਹੈ, ਗਵਾਚ ਜਾਂਦਾ ਹੈ, ਤਾਂ ਕੋਈ ਲਾਸ ਨਹੀਂ ਹੁੰਦਾ, ਉਹਨਾਂ ਲਾਸ ਨਹੀਂ ਹੁੰਦਾ, ਉਹਦੇ ਬਦਲੇ 'ਚ ਜਿਹੜੀ ਕਰੰਸੀ ਅਸੀਂ ਉੱਥੇ ਰੱਖੀ ਆ ਉਹ ਸੇਫ ਪਈ।
ਹੂੰ ਜੀ ਜੀ ਬਿਲਕੁਲ ਸਰ। ਇਸੇ ਤਰ੍ਹਾਂ ਕੀ ਆਰਥਿਕ ਸੰਕਟ ਪੂੰਜੀ ਦੀ ਵਿਵਸਥਾ ਦੀ ਪੈਦਾਇਸ਼ ਹੁੰਦਾ ਹੈ, ਇਹ ਕਿਵੇਂ?
ਇਸ ਕਿਤਾਬ ਜਿਉਂ-ਜਿਉਂ ਅਖੀਰ ਤੇ ਜਾਈ ਜਾਂਦੀ ਹੈ ਨਾ, ਇਹ ਜਟਲ ਹੋਈ ਜਾਂਦੀ ਹੈ, ਵੱਡੇ ਸਵਾਲਾਂ ਨੂੰ ਐਡਰੈਸ ਕਰਦੀ ਹੈ, ਮੌਜੂਦਾ ਸਵਾਲਾਂ ਬਾਰੇ ਗੱਲ ਕਰਦੀ ਹੈ।
ਹੂੰ ਜੀ।
ਦੋ ਹਜ਼ਾਰ ਨੌਂ 'ਚ ਲਿਖੀ ਗਈ ਇਹ ਕਿਤਾਬ ਹੈ।
ਹੂੰ ਜੀ।
ਇਹ ਗੱਲ ਬਹੁਤ ਕਿਤਾਬਾਂ 'ਚ ਮੈਂ ਪੜ੍ਹੀ ਸੀ ਵੀ ਪੂੰਜੀਵਾਦ ਆਪਣੇ ਸੰਕਟ ਆਪ ਪੈਦਾ ਕਰਦਾ ਹੈ।
ਹੂੰ
ਇਹ ਗੱਲ ਸਮਝ ਇਸ ਕਿਤਾਬ 'ਚੋਂ ਆਈ ਵੀ ਉਹ ਕਿਵੇਂ ਕਰਦਾ ਹੈ। ਬੱਚਿਆਂ ਵਾਂਗੂ ਉਹਨੇ ਸਮਝਾਇਆ ਨਾ ਤਾਂ ਸਮਝ ਆ ਗਈ।
ਜੀ।
ਉਹ ਇਹ ਹੈ, ਕਹਿੰਦੀ ਕਿ ਪੂੰਜੀਪਤੀ ਜਿਹੜਾ ਆ ਉਹ ਮੁਨਾਫੇ ਲਈ ਆਪਣਾ ਚੀਜ਼ਾਂ ਪ੍ਰੋਡਿਊਸ ਕਰਦਾ ਹੈ। ਮੰਨ ਲਓ ਇੱਕ ਵਿਅਕਤੀ ਪੂੰਜੀਪਤੀ ਹੈ, ਉਹਨੇ ਆ ਮੇਰੀ ਜਿਹੜੀ ਕਮੀਜ਼ ਹੈ ਉਹ ਬਲਕ 'ਚ ਪ੍ਰੋਡਿਊਸ ਕੀਤੀ ਆ ਵੀ ਵਿਕ ਜਾਣੀ ਹੈ, ਤੇ ਜਦੋਂ ਵਿਕ ਜਾਣੀ ਆ ਤੇ ਮੈਨੂੰ ਪ੍ਰੋਫਿਟ ਜਿਹੜਾ ਉਹ ਹੋ ਜਾਣਾ।
ਹੂੰ ਜੀ।
ਕੋਈ ਹੋਰ ਪੂੰਜੀਪਤੀ ਹੈ, ਉਹਨੇ ਵੀ ਇਦਾਂ ਦੀਆਂ ਕਮੀਜ਼ਾਂ ਪ੍ਰੋਡਿਊਸ ਕਰਤੀਆਂ, ਕੋਈ ਹੋਰ ਨੇ, ਕਿੰਨੇ ਉਹਨਾਂ ਦਾ ਆਪਸ ਵਿੱਚ ਮੁਕਾਬਲਾ ਵੀ ਹੈ।
ਹੂੰ
ਸੋ ਵੱਡੇ ਪੱਧਰ ਤੇ ਪੂੰਜੀਪਤੀਆਂ ਨੇ ਜਿਹੜੀ ਪ੍ਰੋਡਕਸ਼ਨ ਪੈਦਾ ਕੀਤੀ, ਉਹ ਪ੍ਰੋਡਕਸ਼ਨ ਦੇ ਗਾਹਕ ਉਸ ਰੂਪ 'ਚ ਨਹੀਂ ਰਹੇ। ਜਦੋਂ ਗਾਹਕ ਨਹੀਂ ਰਹੇ ਤਾਂ ਉਹ ਇੱਕ ਸੰਕਟ ਖੜਾ ਹੋ ਗਿਆ।
ਜੀ।
ਉਸ ਸੰਕਟ 'ਚ ਪੂੰਜੀਪਤੀ ਕੀ ਕਰਦਾ, ਕਹਿੰਦਾ ਨਹੀਂ ਹੁਣ ਤਾਂ ਮੈਨੂੰ ਲਾਸ ਹੋਏਗਾ, ਕਮੀਜ਼ਾਂ ਤਾਂ ਮੈਂ ਨਵੀਆਂ ਬਣਾਉਣੀਆਂ ਨਹੀਂ।
ਹੂੰ
ਉਹ ਆਪਣੇ ਮਜ਼ਦੂਰਾਂ ਦੀ ਛਾਂਟੀ ਕਰਨੀ ਸ਼ੁਰੂ ਕਰ ਦਿੰਦਾ ਹੈ।
ਜੀ।
ਆਪਣੇ ਮਜ਼ਦੂਰਾਂ ਦੀ ਜਦੋਂ ਛਾਂਟੀ ਕਰਦਾ ਹੈ ਤੇ ਉਹ ਮਤਲਬ ਸੈਂਕੜੇ ਮਜ਼ਦੂਰਾਂ ਨੂੰ ਬੇਰੁਜ਼ਗਾਰ ਕਰ ਦਿੰਦਾ ਹੈ। ਹੁਣ ਸੈਂਕੜੇ ਮਜ਼ਦੂਰ ਜਿਹੜੇ ਬੇਰੁਜ਼ਗਾਰ ਹੋ ਗਏ ਨੇ, ਉਹ ਤਾਂ ਘਰ ਬਹਿ ਗਏ ਨੇ, ਉਹ ਉਹਨਾਂ ਕੋਲ ਇਨਕਮ ਦਾ ਸਾਧਨ ਨਹੀਂ, ਉਹ ਆਟਾ ਕਿੱਥੋਂ ਲੈਣਗੇ, ਉਹ ਦੁੱਧ ਕਿੱਥੋਂ ਲੈਣਗੇ, ਉਹ ਸਬਜ਼ੀਆਂ ਕਿੱਥੋਂ ਲੈਣਗੇ, ਉਹ ਬਾਲਣ ਦਾ ਕਿੱਥੋਂ ਪ੍ਰਬੰਧ ਕਰਨਗੇ, ਉਹਨਾਂ ਦੇ ਤੇ ਘਰਾਂ ਦੇ ਚੁੱਲ੍ਹੇ ਠੰਡੇ ਪੈ ਜਾਂਦੇ ਨੇ।
ਜੀ।
ਪੂੰਜੀਪਤੀ ਕੀ ਕਰਦਾ ਹੈ ਕਿ ਉਹ ਉਹਨਾਂ ਤੇ ਤਰਸ ਨਹੀਂ ਕਰਦਾ, ਉਹ ਹੋਰ ਆਪਣੀ ਜਿਹੜੀ ਪ੍ਰੋਡਕਸ਼ਨ ਹੈ ਘਟਾਉਂਦਾ ਹੈ, ਪ੍ਰੋਡਕਸ਼ਨ ਘਟਾਉਂਦਾ ਹੈ, ਲੇਬਰ ਵਿਹਲੀ ਹੋ ਜਾਂਦੀ ਹੈ, ਬੇਰੁਜ਼ਗਾਰ ਹੋ ਜਾਂਦੀ ਹੈ।
ਹੂੰ
ਈਵਨ then ਅੱਜ ਤੁਸੀਂ ਟੈਮ ਹੋਟਲ ਦੀ ਮੈਂ ਕੈਨੇਡਾ ਦੇ ਦੀ ਉਦਾਹਰਨ ਦੇਣਾ, ਟੈਮ ਹੋਟਲ 'ਚ ਜਿੰਨਾ ਵੀ ਰਾਤ ਨੂੰ ਖਾਣਾ ਬਚ ਜਾਂਦਾ ਹੈ ਉਹ ਗਰੀਬਾਂ ਨੂੰ ਨਹੀਂ ਮਿਲਦਾ, ਉਹ ਡਿਸਟਰੋਏ ਕਰਤਾ ਜਾਂਦਾ ਹੈ।
ਜੀ। ਹੂੰ
ਮਣਾ ਮੂੰਹੀ ਦੁੱਧ ਪੂੰਜੀਪਤੀ ਡਿਸਟਰੋਏ ਕਰ ਦਿੰਦੇ ਨੇ, ਪਨੀਰ ਮੱਖਣ ਡਿਸਟਰੋਏ ਕਰ ਦਿੰਦੇ ਨੇ, ਗਰੀਬਾਂ ਨੂੰ ਦਿੰਦੇ ਨਹੀਂ।
ਹੂੰ
ਕਿਉਂ ਨਹੀਂ ਦਿੰਦੇ? ਉਹ ਕਹਿੰਦੇ ਭੁੱਖਾ ਮਰਦਾ ਤੇ ਮਰ ਜਾਏ, ਮੈਂ ਤਾਂ ਇਹਨੂੰ ਪ੍ਰੋਫਿਟ ਤੇ ਵੇਚਣਾ, ਮੈਂ ਤਾਂ ਪ੍ਰੋਫਿਟ ਲਈ ਪੈਦਾ ਕੀਤਾ, ਮੈਨੂੰ ਇੰਨਾ ਲਾਸ ਹੋਇਆ, ਹੋਰ ਲਾਸ ਮੈਂ ਜਰ ਲਾਂਗਾ, ਪਰ ਮੈਂ ਫ੍ਰੀ ਚ ਨਹੀਂ ਦੇਣਾ। ਸੋ ਪੂੰਜੀਪਤੀ ਆਪਣੇ ਮਜ਼ਦੂਰ ਦਾ ਜਿਹੜਾ ਰਤ ਨਿਚੋੜ ਕੇ ਕਮਾਈ ਕਰਦਾ, ਉਹਦੇ ਪ੍ਰਤੀ ਹਮਦਰਦੀ ਨਹੀਂ ਰੱਖਦਾ।
ਹੂੰ
ਸੋ ਇਸ ਕਰਕੇ ਪੂੰਜੀਪਤੀ ਜਦੋਂ ਸੰਕਟ 'ਚ ਘਿਰਦਾ ਹੈ ਤਾਂ ਉਹ ਸੰਕਟ ਉਹਦੇ ਉਤਪਾਦਨ ਦੀ ਬਹੁਤਾਤ ਕਰਕੇ ਹੈ, ਲਾਲਚ ਵਿੱਚੋਂ ਪੈਦਾ ਹੁੰਦਾ ਹੈ।
ਜੀ।
ਸੋ ਇਸ ਲਾਲਚ ਵਿੱਚੋਂ ਹੀ ਜਿਹੜਾ ਮਜ਼ਦੂਰ ਹੈ, ਪੂੰਜੀਪਤੀ ਦਾ ਲਾਲਚ ਹੈ, ਮਜ਼ਦੂਰ ਜਿਹੜਾ ਉਹ ਘਰੋਂ ਬੇਘਰ ਹੋ ਜਾਂਦਾ, ਉਹ ਬਿਮਾਰ ਹੁੰਦਾ, ਇਲਾਜ ਨਹੀਂ ਕਰਾ ਪਾਉਂਦਾ, ਉਹ ਆਪਣੇ ਬਿਰਧ ਮਾਂ-ਬਾਪ ਨੂੰ ਦਾ ਖਿਆਲ ਨਹੀਂ ਰੱਖ ਪਾਉਂਦਾ।
ਜੀ।
ਸੋ ਇਹ ਜਿਹੜੀ ਇਹ ਜਿਹੜਾ ਸੰਕਟ ਹੈ, ਇਹ ਵੱਡਾ ਸੰਕਟ ਬਣਦਾ। ਇਹ ਕਿਤਾਬ ਦੱਸਦੀ ਹੈ ਕਿ ਅਠਾਰਾਂ ਸੌ ਪੱਚੀ ਦੇ ਵਿੱਚ ਪਹਿਲਾ ਜਿਹੜਾ ਪੂੰਜੀਵਾਦੀ ਜਿਹੜਾ ਸੰਕਟ ਹੈ ਉਹ ਪੈਦਾ ਹੋਇਆ।
ਜੀ।
ਉੱਨੀ ਸੌ ਉਨੱਤੀ ਚ ਇੱਕ ਵੱਡਾ ਹੋਰ ਸੰਕਟ ਪੈਦਾ ਹੋਇਆ। ਉਸ ਸੰਕਟ ਦੇ ਨਾਲ ਕੇਨਜ਼ੀਅਨ ਥਿਊਰੀ ਆਉਂਦੀ ਹੈ, ਜਿਸ ਥਿਊਰੀ ਦੇ ਮੁਤਾਬਕ ਉਹਨੇ ਕਿਹਾ ਸੀ ਕਿ ਲੋਕਾਂ ਨੂੰ ਕੰਮ ਦਿਓ, ਟੋਆ ਪੁੱਟੋ, ਦੂਜੇ ਦਿਨ ਟੋਆ ਪੂਰ ਦਿਓ, ਟੋਆ ਪੁੱਟੋ, ਟੋਆ ਪੂਰ ਦਿਓ, ਤਾਂ ਕਿ ਉਹਨਾਂ ਨੂੰ ਉਹਨਾਂ ਦੇ ਪੈਸੇ ਦਿਓ, ਸੰਕਟ ਹਾਲੀ ਫੇਰ ਹੋਣਾ।
ਹੂੰ। ਜੀ।
ਸੋ ਪੂੰਜੀਪਤੀ ਦਾ ਸੰਕਟ ਜਿਹੜਾ ਉਹ ਇਸ ਤਰੀਕੇ ਦਾ ਵੱਡਾ ਸੰਕਟ ਹੈ।
ਜੀ ਬਿਲਕੁਲ। ਇਸੇ ਤਰ੍ਹਾਂ ਸਰ, ਕਾਰਲ ਮਾਰਕਸ ਦੀ ਜੇ ਗੱਲ ਕਰੀਏ ਤਾਂ ਉਹਨਾਂ ਨੇ ਆਪਣੇ ਫਲਸਫੇ ਦੇ ਵਿੱਚ ਕੀ ਕਿਹਾ ਹੋਇਆ?
ਦੇਖੋ, ਮੈਂ ਤਾਂ ਲੋਕਾਂ ਨੂੰ ਸੁਜੈਸਟ ਕਰਾਂਗਾ ਕਿ ਇਸ ਕਿਤਾਬ ਨੂੰ ਪੜ੍ਹੋ ਔਰ ਬਹੁਤ ਸਸਤੀ ਕਿਤਾਬ ਹੈ, ਬੱਚਿਆਂ ਨੂੰ ਵੀ ਪੜ੍ਹਾਓ ਤੇ ਆਪ ਵੀ ਪੜ੍ਹੋ।
ਜੀ।
ਕਾਰਲ ਮਾਰਕਸ ਨੇ ਇਸ ਕਿਤਾਬ ਵਿੱਚ ਹੀ ਨਹੀਂ, ਕਾਰਲ ਮਾਰਕਸ ਨੇ ਪੂਰੇ ਫਲਸਫੇ ਵਿੱਚ ਜਿਹੜੀ ਗੱਲ ਕਹੀ ਹੈ, ਉਹਨੇ ਕਿਹਾ ਕਿ ਸਮਾਜ ਨੂੰ ਸਮਝਣ ਲਈ ਬਹੁਤ ਯਤਨ ਹੋਏ ਨੇ, ਲੋੜ ਸਮਾਜ ਨੂੰ ਬਦਲਣ ਦੀ ਹੈ।
ਹੂੰ।
ਸੋ ਇਹ ਮਾਰਕਸ ਦੇ ਪੂੰਜੀ ਦੇ ਸਿਧਾਂਤ ਨੂੰ ਸਮਝਣ ਵਿੱਚ ਸਹਾਇਕ ਹੁੰਦੀ ਹੈ ਕਿ ਸਮਾਜ ਨੂੰ ਸਮਝਣਾ ਕਿਵੇਂ ਹੈ ਤੇ ਸਭ ਤੋਂ ਵੱਡਾ ਮਸਲਾ ਬਦਲਣਾ ਕਿਵੇਂ ਹੈ, ਇਹ ਬਦਲਣ ਵਿੱਚ ਸਹਾਇਕ ਰੋਲ ਨਿਭਾਉਂਦੀ ਹੈ।
ਜੀ। ਜੀ ਬਿਲਕੁਲ। ਸੋ ਬਹੁਤ ਹੀ ਬਹੁਤ ਹੀ ਮਹੱਤਵਪੂਰਨ ਕਿਤਾਬ ਬਾਰੇ ਗੱਲਬਾਤ ਕੀਤੀ ਹੈ, ਬੱਚਿਆਂ ਲਈ ਅਰਥ ਸ਼ਾਸਤਰ, ਜੋ ਕਿ ਸਭ ਨੂੰ ਰეკਮੈਂਡ ਕਰਦੇ ਆ ਅਸੀਂ, ਪੜ੍ਹਨੀ ਚਾਹੀਦੀ ਹੈ। ਸਰ, ਤੁਸੀਂ ਇਸ ਕਿਤਾਬ ਬਾਰੇ ਬਹੁਤ ਸਾਰੀ ਜਾਣਕਾਰੀ ਦਿੱਤੀ, ਧੰਨਵਾਦ ਕਰਦੇ ਹਾਂ।
ਧੰਨਵਾਦ।
ਇਸੇ ਤਰ੍ਹਾਂ ਮਿਲਾਂਗੇ ਅਗਲਾ ਪ੍ਰੋਗਰਾਮ ਲੈ ਕੇ, ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।